ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੋਂ ਅਸੀਂ ਆਪਣੇ OTAL FARM VLOG ਦੇ ਉੱਤੇ ਨਵੀਆਂ ਵੀਡੀਓ ਪਾਇਆ ਕਰਾਂਗੇ, ਜਿਹਦੇ ਵਿੱਚ ਤੁਹਾਨੂੰ ਇੰਟਰਸਟਿੰਗ ਗੱਲਾਂ, ਨੌਲੇਜ ਦੀਆਂ ਗੱਲਾਂ, ਕੰਮਕਾਰ ਦੀਆਂ ਗੱਲਾਂ, ਜੋ ਅਸੀਂ ਰੂਟੀਨ ਵਾਈਜ਼ ਕੰਮ ਕਰਦੇ ਹਾਂ ਆਪਣਾ ਫਾਰਮ ਦਾ, ਖੇਤੀਬਾੜੀ ਦਾ, ਜੋ ਵੀ ਕੋਈ ਮੰਨ ਲਓ ਬਿਮਾਰੀ ਆਉਂਦੀ ਆ ਪਸ਼ੂਆਂ ਨੂੰ ਜਾਂ ਕੋਈ ਖੇਤੀਬਾੜੀ ਦੇ ਵਿੱਚ ਦਿੱਕਤ ਆਉਂਦੀ ਹੈ, ਜੋ ਸਾਨੂੰ ਪਤਾ ਉਹ ਤੁਹਾਨੂੰ ਦੱਸਿਆ ਕਰਾਂਗੇ। ਬਾਕੀ ਅਸੀਂ ਆਲੇ ਦੁਆਲੇ ਨੌਲੇਜ ਇਕੱਠੀ ਕਰਕੇ ਵੀ ਤੁਹਾਨੂੰ ਵੀਡੀਓ ਪਾਇਆ ਕਰਾਂਗੇ। ਅਤੇ ਕੁਝ ਸਮਾਂ ਪਹਿਲਾਂ ਅਸੀਂ ਆਪਣੇ ਚੈਨਲ ਨੂੰ ਸ਼ੁਰੂ ਕੀਤਾ ਸੀ, ਅਸੀਂ ਥੋੜ੍ਹਾ ਵਿੱਚ ਮੰਨ ਲਓ ਸਾਲ ਕੁ ਦਾ ਵਿੱਚ ਗੈਪ ਪੈ ਗਿਆ, ਅਸੀਂ ਵੀਡੀਓ ਪਾਉਣੀਆਂ ਬੰਦ ਕਰਤੀਆਂ ਸੀ। ਹੁਣ ਅਸੀਂ ਰੈਗੂਲਰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾਇਆ ਕਰਾਂਗੇ। ਹੁਣ ਅਸੀਂ ਮੱਖਣ ਘਾਹ ਲੱਗੇ ਹਾਂ ਵੱਢਣ, ਹੁਣ 5-6 ਕੁ ਪੰਡਾਂ ਦਾ ਵੱਢਤੀਆਂ, ਲੱਗਿਆ ਹੋਇਆ ਢੋਣ। ਸਾਡਾ ਇੱਕ ਤਾਂ ਸਾਨੂੰ ਥੋੜ੍ਹੀ ਜਿਹੀ ਬਾਟ ਪੈਂਦੀ ਆ ਦੂਰ ਲੱਦਣ ਦੀ, ਅੱਜ ਰੇੜਾ ਨਹੀਂ ਵਿੱਚ ਵੜਿਆ ਹੈਗਾ, ਮੂਹਰੇ ਗਿੱਲਾ ਪਾਣੀ ਛੱਡਿਆ ਹੋਇਆ ਸੀਗਾ ਬਰਸੀਨ ਨੂੰ, ਹੈਗਾ ਕਿੱਲਾ 1.5 ਕਿੱਲੇ ਦੀ ਬਾਟ। ਉੱਦੋਂ ਆਪਣੇ ਜਿਹੜਾ ਮੱਖਣ ਘਾਹ ਇਹਦਾ ਫਾਇਦਾ ਬਹੁਤ ਆ ਆਪਾਂ ਨੂੰ। ਇਹ ਹੁਣ ਪੱਕ ਗਿਆ, ਤੀਆ ਲਓ ਇਹਦਾ। ਅਸੀਂ ਲਓ ਤਾਂ ਇੱਕ ਹੋਰ ਵੀ ਵੱਢ ਸਕਦੇ ਸੀ ਵਿੱਚ, ਉਹ ਹਰਾ ਵੱਧ ਹੋਣ ਨਾਲ ਇਹ ਲਓ ਮਰ ਗਿਆ ਦਾ, ਇੰਨਾ ਇਹ 'ਤੇ ਧਿਆਨ ਨਹੀਂ ਦੇ ਹੋਇਆ ਹੈਗਾ। ਹੁਣ ਜਾਣੀ ਆਹ ਲਓ ਆ ਜਿਹੜਾ ਇਹਦਾ ਪੂਰਾ ਜ਼ਬਰਦਸਤ ਆ, ਜਿਹੋ ਜਿਹੀ ਜੌਈਂ ਪਾ ਲਈ ਡੰਗਰਾਂ ਨੂੰ, ਜਿਹੋ ਜਿਹਾ ਇਹ ਪਾ ਲਿਆ, ਜਿੰਨਾ ਉਹਦੇ ਵਿੱਚੋਂ ਝਾੜ ਨਿਕਲਦਾ ਜੌਈਂ ਦਾ, ਉਨਾ ਹੀ ਇਹਦੇ ਵਿੱਚੋਂ ਨਿਕਲਦਾ। ਪੰਡ ਨਾਲ ਪੰਡ ਜੁੜਦੀ ਆ ਪੂਰੀ ਐਨ, ਐਂ ਨਹੀਂ ਹੈਗਾ ਵੀ ਮਰਿਆ ਜਿਹਾ ਮਾੜਾ ਮਾੜਾ ਹੁੰਦਾ। ਬਰਸੀਨ ਨਾਲੋਂ ਬਹੁਤ ਫਾਇਦੇਮੰਦ ਆ ਇਹ। ਬਰਸੀਨ ਤਾਂ ਠੰਡ ਦੇ ਵਿੱਚ ਹੁੰਦਾ ਨਹੀਂ ਹੈਗਾ, ਬਰਸੀਨ ਠੰਡ ਦੇ ਵਿੱਚ ਉੱਤੋਂ ਲਾਲ ਜਿਹਾ ਹੋ ਜਾਂਦਾ, ਇਹ ਠੰਡ ਦੇ ਵਿੱਚ ਵੀ ਲੋ ਦਿੰਦਾ ਪੂਰੇ ਵਧੀਆ। ਅਤੇ ਹੁਣ ਆ ਕੇ ਬਰਸੀਨ ਨੂੰ ਸੁੰਡੀ ਪੈ ਜਾਂਦੀ ਹੈ ਪੂਰੀ, ਇਹਦੇ ਵਿੱਚ ਵੀ ਪੈਂਦੀ ਹੈ ਸੁੰਡੀ। ਸੁੰਡ ਤਾਂ ਇਹਦੇ ਵਿੱਚ ਵੀ ਬਹੁਤ ਨੇ, ਸਪਰੇਅ ਕੀਤੀ ਹੋਈ ਸੀ, ਮਰੇ ਨਹੀਂ ਗੇ। ਉਹ ਪਰਲੇ ਕਿਆਰੇ 'ਚ ਮਰ ਗਏ, ਇਹ 'ਚ ਮਰੇ ਘੱਟ ਨੇ, ਇਹ 'ਚ ਢੇਹਾ ਹੋਇਆ ਕਰਕੇ ਨਾ ਥੱਲੇ ਰਹਿ ਗਏ, ਸਪਰੇਅ ਦਾ ਅਸਰ ਨਹੀਂ ਗਿਆ, ਪਤਾ ਨਹੀਂ ਹਿੰਡਾ, ਪਤਾ ਨਹੀਂ ਕੀ ਪਤਾ ਹੋਇਆ। ਹਾਂ, ਤਾਂ ਹੀ ਇੰਨੇ ਕੌਂ ਫਿਰਦੇ ਆ ਉੱਡਦੇ, ਸੁੰਡ ਬਹੁਤ ਨੇ ਇਹਦੇ ਵਿੱਚ ਜਿੱਥੇ ਜਿੱਥੇ ਢੇਹਾ ਆ। ਪਰ ਫਰਕ ਨਹੀਂ ਇਹਨੂੰ ਕੋਈ ਪੈਂਦਾ ਹੈਗਾ ਐਡਾ।
ਪਰ ਇਹਨੂੰ ਫਰਕ ਤਾਂ ਪੈਂਦਾ ਨਹੀਂ ਇਹਨੂੰ।
ਇਹਦਾ ਪਤਾ ਕੀ ਆ, ਤਣਾ ਮਜ਼ਬੂਤ ਹੁੰਦਾ ਇਹ ਉੱਤੇ, ਇਹਨੂੰ ਇੰਨੀ ਸੁੰਡੀ ਅਸਰ ਨਹੀਂ ਕਰਦੀ ਹੈਗੀ ਇਹਦੇ 'ਤੇ।
ਹੂੰ।
ਹੁਣ ਇਹਦਾ ਸੁੰਡੀ ਨੁਕਸਾਨ ਬਹੁਤ ਕਰਦੀ ਆ।
ਹੂੰ, ਸਹੀ ਹੈ।
ਆਹ ਦੇਖ ਲੈਣਾ, ਆਲੇ ਦੁਆਲੇ ਮੱਕੀ ਬੀਜੀ ਹੋਈ ਆ, ਇਹ ਸੁੰਡੀ ਮੱਕੀ ਦੇ ਵਿੱਚ ਜਾਂਦੀ ਆ, ਮੱਕੀ ਨੂੰ ਵੀ ਬਹੁਤ ਨੁਕਸਾਨ ਕਰਦੀ ਆ। ਮੈਂ ਕੱਲ੍ਹ ਪਰਸੋਂ ਇੱਕ ਸੁੰਡੀ ਫੜੀ, ਚੱਕ ਕੇ ਮੈਂ ਮੱਕੀ ਦੇ ਬੂਟੇ ਦੇ ਵਿੱਚ ਸੁੱਟਤੀ, ਬੂਟੇ ਦੇ ਵਿੱਚ ਸੁੱਟੀ ਹੋਈ ਮੱਕ ਨੇ।
ਹੂੰ। ਹੂੰ।
ਮੈਂ ਕਹਿੰਦਾ ਤੂੰ ਅੱਜ ਵੀ, ਅੱਜ ਤੀਆ ਦਿਨ ਆ, ਅੱਜ ਵੀ ਸੁੰਡੀ ਜਿਉਂਦੀ ਆ ਉਹ। ਮੈਂ ਇਹਨੂੰ ਬੂਟਾ ਫੋਲ ਕੇ ਦੇਖਿਆ, ਸੁੰਡੀ ਨੇ ਗਾਹ ਪਾਇਆ ਪਿਆ ਬੂਟੇ ਦੇ ਵਿੱਚ। ਮੈਂ ਨਾ ਮਿੰਗਣੇ ਮਿੰਗਣੇ ਜਿਹੀਆਂ ਕਰੀਆਂ ਪਿਆ।
ਛੱਡਦੀਆਂ ਨਹੀਂ ਹੈਗੀਆਂ, ਖਾਈ ਜਾਂਦੀ ਆ।
ਹਾਂ, ਮਿੰਗ ਗੋਭ ਖਾ ਗਈ, ਦੇਖ ਲਾ ਜਦੋਂ ਉਹਦੀ 2 ਦਿਨ 'ਚ। ਹੁਣ ਆਪਾਂ ਕਹਿੰਦੇ ਹਾਂ ਸੁੰਡੀ ਪੈ ਗਈ, ਸਪਰੇਅ ਕਰਦਾ, ਕੱਲ੍ਹ ਨੂੰ ਕਰਦਾ ਸਪਰੇਅ, ਤਾਂ ਜਦੇ ਕਰੇ ਮੱਕੀ ਮੁੱਕੀ ਦੇ ਉੱਤੇ ਤਾਂ ਸੁੰਡੀ ਤਾਂ ਬਹੁਤ ਨੁਕਸਾਨ ਕਰਦੀ ਆ।
ਹੂੰ।
ਬਾਕੀ ਬਰਸੀਨ ਤਾਂ ਬੀਜੇ ਨਾ, ਗਾਹਾਂ ਨੂੰ ਤਾਂ ਜਮਾਂ ਹੀ ਬਰਸੀਨ ਨਹੀਂ ਬੀਜਣਾ ਨਹੀਂ ਗਾਹਾਂ ਨੂੰ ਜਮਾਂ ਹੀ ਆਪਾਂ ਨੇ ਬਰਸੀਨ।
ਬਰਸੀਨ ਹਲਕਾ ਬਹੁਤ ਹੁੰਦਾ। ਵੱਢਣਾ ਵੱਧ ਪੈਂਦਾ ਇੱਕ।
ਹਾਂ, ਵੱਢਣਾ ਵੱਧ ਪੈਂਦਾ, ਖਾਂਦੇ ਨਹੀਂ ਗੇ। ਖਾਂਦੇ ਤਾਂ ਬਹੁਤ ਨੇ ਪਰ ਪਾਣੀ ਇੱਕ ਤਰ੍ਹਾਂ ਦਾ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਨਾ ਉਹ 'ਚ ਕੋਈ ਤੱਤ ਨਾ ਲੈਣਾ ਦੇਣਾ, ਕੋਈ ਐਡੀ ਗੱਲਬਾਤ ਨਹੀਂ ਉਹ 'ਚ ਹੈਗੀ।
ਪਾਣੀ ਆ। ਹੂੰ।
ਉਹ ਤਾਂ ਇੱਕ ਢਿੱਡ ਭਰ ਸੌਦਾ, ਉਹਦਾ ਕੱਖ ਖਿਲਾਉਣ ਵਾਲਾ ਸੌਦਾ।
ਹੂੰ।
ਇਹਨਾਂ ਤਾਂ ਬਰਸੀਨ ਨਾਲ ਤਾਂ ਮੱਖਣ ਘਾਹ 100 ਗੁਣ ਵਧੀਆ। ਬਸ ਇੱਕ ਵੱਢਣ 'ਚ ਦਿੱਕਤ ਆਉਂਦੀ ਹੈ ਯਾਰ।
ਇਹਨੂੰ ਸੁੰਡੀ ਵੀ ਪਰਵਾਹ ਨਹੀਂ ਕਰਦਾ ਇਹ ਸੁੰਡੀ ਦੀ ਵੀ।
ਹਾਂ, ਵੱਢਣ 'ਚ ਵੀ ਦਿੱਕਤ ਆਉਂਦੀ ਹੈ ਥੋੜ੍ਹੀ ਜਿਹੀ ਇਹਨੂੰ, ਬਸ ਦਾਤ ਨਾਲ ਨਹੀਂ ਵੱਢ ਹੁੰਦਾ ਹੈਗਾ, ਦਾਤੀਆਂ ਨਾਲ ਵੱਢਣਾ ਪੈਂਦਾ। ਪਹਿਲੇ ਲਓ ਤਾਂ ਦਾਤ ਨਾਲ ਵੱਢੇ ਜਾਂਦੇ ਨੇ ਇਹਦੇ, ਪਰ ਬਾਹਲੇ ਤਕੜੇ ਨਾ ਕਰੇ ਲਾਓ। ਜੇ ਆਪਾਂ ਬਾਹਲੇ ਉਹ ਕਰ ਲੈਂਦੇ ਹਾਂ ਤਕੜੇ, ਫਿਰ ਦਾਤੀ ਫਸਦੀ ਆ ਵਿੱਚ, ਫਿਰ ਦਾਤੀ ਆਪਣੇ ਦਾਤ ਤਾਂ ਚੱਲਦਾ ਹੀ ਨਹੀਂ ਵਿੱਚ, ਦਾਤ ਮੂਹਰਿਓਂ ਉਹ ਜਿਹੜੀ ਹੁੰਦੀ ਨਹੀਂ ਹੈ ਨਾ ਹੇਠਾਂ ਜੂਠ ਜਿਹੀ, ਉਹ ਫਸ ਜਾਂਦੀ ਆ, ਉਹ ਦਾਤ ਨਹੀਂ ਚੱਲਦਾ ਹੈਗਾ।
ਹੂੰ। ਫੇਰ ਔਖਾ ਕਰਦਾ ਥੋੜ੍ਹਾ ਜਿਹਾ। ਹੂੰ। ਹੂੰ। ਸਹੀ ਹੈ, ਸਹੀ ਹੈ, ਸਹੀ ਹੈ।
ਹੁਣ ਅਸੀਂ ਲੱਗੇ ਹਾਂ ਟੋਕਾ ਕਰਨ। ਟੋਕਾ ਕਰਨ ਨੂੰ ਰੁੱਗ ਵੀ ਦੋ ਬੰਦਿਆਂ ਨੂੰ ਲਾਉਣਾ ਪੈਂਦਾ। ਮਸ਼ੀਨ ਆ ਜਿਹੜੀ ਆਪਣੀ ਨਾ, ਇਹ ਬਹੁਤ ਜ਼ਬਰਦਸਤ ਮਸ਼ੀਨ ਆ। ਜਿਹੋ ਜਿਹਾ ਹੜੰਬਾ, ਜਿਹੋ ਜਿਹਾ ਹੜੰਬੇ 'ਚ ਰੁੱਗ ਲਾ ਤਾ, ਜਿਹੋ ਜਿਹਾ ਇਹ 'ਚ ਲਾ ਤਾ, ਇੱਕ ਬਰੋਬਰ ਆ। ਆਹ ਦੋ ਬੰਦੇ ਰੁੱਗ ਲਾਉਂਦੇ ਆ, ਪੂਰੀ ਤਕੜੀ ਮਸ਼ੀਨ ਆ ਇਹ। ਦੜ ਦੜ ਸੜਦੀ ਆ ਟੋਕਾ ਕਰਕੇ। ਚਰੀ ਬਾਜਰੇ ਦਾ ਟੋਕਾ ਕਰਨਾ ਜਦ ਐਨ ਚੂਰੀ ਵਰਗਾ ਬਣਾ ਦਿੰਦੀ ਆ। ਹੁਣ ਚੱਲ ਇਹ ਤਾਂ ਇਹ ਵੀ ਹਲੇ ਨਰਮ ਆ, ਇਹਦਾ ਨਾਲ ਐਡੀ ਗੱਲ ਨਹੀਂ ਹੈਗੀ। ਚਰੀ ਬਾਜਰੇ ਨੂੰ ਵੀ ਦੋ ਜਣਿਆਂ ਨੂੰ ਰੁੱਗ ਲਾਉਣਾ ਪੈਂਦਾ, ਤਾਂ ਐਨ ਰੁੱਗ ਖਿੱਚਦਾ ਪੂਰਾ, ਐਨ ਮਾਰਦੀ ਆ ਹੜੰਬੇ ਮਾ ਫਰਾਟੇ। ਹੁਣ ਬਸ ਟੋਕਾ ਟੂਕਾ ਕਰਕੇ ਗੋਹਾ ਗੂਹਾ ਹਟਾਉਂਦੇ ਆ, ਹਟਾਉਣ ਲੱਗਿਆ ਹੋਇਆ ਗੋਹਾ। ਗੋਹਾ ਗੂਹਾ ਹਟਾ ਕੇ ਝਾੜੂ ਝੂੜੂ ਮਾਰ ਦੇਣਾ। ਤੋਂ ਬਾਅਦ ਜਾ ਕੇ ਨਹਾ ਕੇ ਰੋਟੀ ਖਾ ਕੇ ਫਿਰ 2 ਘੰਟੇ ਵਿਹਲੇ, 2 ਵਜੇ ਤੱਕ। 2 ਵਜੇ ਤੋਂ ਬਾਅਦ ਫਿਰ ਮੰਨ ਲਓ ਲੱਗ ਜਾਣਾ ਕੱਖ ਕੁੱਖ ਪਾ ਕੇ, ਫਿਰ ਧਾਰਾਂ ਧੂਰਾਂ ਦਾ ਕੰਮ ਸ਼ੁਰੂ ਹੋ ਜਾਣਾ। ਚਲੋ ਜੀ, ਫਿਰ ਸ਼ਾਮ ਤੱਕ ਲੱਗੇ ਰਹਿਣਾ 7 ਵਜੇ ਤੱਕ। ਹੁਣ ਆਹ 2 ਘੰਟੇ ਵਿੱਚ ਰੈਸਟ ਹੋ ਜਾਂਦੀ ਆ, 2 ਘੰਟੇ ਵਿੱਚ ਰੈਸਟ ਹੋ ਜਾਂਦੀ ਆ। ਉਹ ਤੋਂ ਬਾਅਦ ਫਿਰ ਚੱਲ ਪੈਂਦਾ ਕੰਮ ਆਪਣੇ ਸ਼ਾਮ ਤੱਕ। ਹੁਣ ਇਹ ਆਪਣੇ 7-8 ਪੰਡਾਂ ਨੇ ਟੋਕੇ ਦੀਆਂ, ਇਹ 25 ਡੰਗਰ ਨੇ ਆਪਣੇ ਕੋਲ, 7-8 ਪੰਡਾਂ ਨੇ ਸਾਰੀਆਂ ਇਹ ਮੱਖਣ ਘਾਹ ਦੀਆਂ। ਇਹਦੇ ਵਿੱਚ 2 ਪੰਡਾਂ ਸਿਰਫ ਤੂੜੀ ਦੀਆਂ ਪਾਉਣੀਆਂ ਨੇ।
ਹੈਵੀ ਹੁੰਦਾ ਨਾ ਇਹ, ਨਹੀਂ ਤਾਂ ਸਾਲਾ ਵੱਧ।
ਹੈਵੀ ਵੀ 2 ਪੰਡਾਂ ਤੂੜੀ ਦੀਆਂ ਪਾਉਣੀਆਂ ਨੇ। ਬਸ ਇੱਕ ਇੱਕ ਟੋਕਰਾ ਪਾਉਣਾ ਇੱਕ ਡੰਗਰ ਨੂੰ ਇਹਦਾ, ਇੱਕ ਇੱਕ ਟੋਕਰਾ ਪਾਉਣਾ ਇਹਦਾ, ਇੱਕ ਤਸਲਾ ਪਾਉਣਾ ਭਰ ਕੇ ਆਪਣੇ ਚੁਕੰਦਰ ਦੇ ਅਚਾਰ ਦਾ। 10 ਕਿੱਲੋ ਚੁਕੰਦਰ ਦਾ ਅਚਾਰ ਇੱਕ ਟਾਈਮ ਦਾ ਪਾ ਦਿੰਦੇ ਹਾਂ ਇੱਕ।
ਉਹ ਵੀ ਨਿੱਗਰ ਆ ਸਾਲਾ।
ਉਹ ਤਾਂ ਬਹੁਤ ਨਜ਼ਾਰੇ ਨੇ, ਉਹ ਤਾਂ ਤੂੜੀ ਉਹਦੇ ਨਾਲ ਖਰਚਾ ਹੀ ਨਹੀਂ ਹੈਗਾ ਯਾਰ ਕੋਈ। ਹਰਾ ਚਾਹੇ 25 ਡੰਗਰਾਂ ਨੂੰ ਕਿੰਨਾ ਹਰਾ ਬੀਜਿਆ ਹੋਇਆ ਆਪਣੇ ਕੋਲ, 1.5 ਕਿੱਲਾ, 1.5 ਕਿੱਲਾ ਹੀ ਬੀਜਿਆ ਹੋਇਆ ਸੀ, ਡੇਢ ਤੋਂ ਥੋੜ੍ਹਾ 1.75 ਕਿੱਲੇ ਸੀਗੇ। ਹਾਂ, 1.75 ਕਿੱਲੇ ਹਰੇ ਦੇ ਸੀਗੇ। 25 ਡੰਗਰ ਨੇ, 1.75 ਕਿੱਲੇ ਕਿੰਨੇ ਕੁ ਹੁੰਦੇ ਨੇ ਕਿਤੇ, ਊਈਂ ਮੁੱਕ ਜਾਂਦਾ 1.75 ਕਿੱਲੇ 'ਚ। ਆਹ ਚੁਕੰਦਰ ਦੇ ਅਚਾਰ ਦਾ ਨਜ਼ਾਰਾ ਪਿਆ ਐਨ ਪੂਰਾ ਆਇਆ।
ਹੂੰ।
ਇੱਕ ਗੱਠ 12 ਕੁਆਂਟਲ ਦੀ ਹੁੰਦੀ ਆ, 4-5, 5 ਕੁ ਦਿਨ ਕੱਢਦੀ ਆ ਇੱਕ ਗੱਠ।
ਇਹ ਨਾ ਫੀਡ ਦਾ ਬਹੁਤ ਫਾਇਦਾ।
ਫੀਡ ਤੋਂ ਵੀ ਥੋੜ੍ਹਾ ਜਿਹਾ ਰਾਹਤ ਹੋ ਜਾਂਦੀ ਹੈ, ਨਾਲੇ ਵਧੀਆ ਦੁੱਧ ਦੀ ਜਾਂਦੀਆਂ ਨੇ।
ਹਾਂ, ਫੀਡ ਦਾ ਫਾਇਦਾ, ਇੱਕ ਥੈਲਾ ਫੀਡ ਦਾ ਲੱਗਦਾ।
ਦੁੱਧ 'ਚ ਫਰਕ ਪੈਂਦਾ ਨਾ ਫਿਰ।
ਹਾਂ, ਹੁਣ ਜੇ ਪਹਿਲਾਂ ਦੋ ਕੁ ਸਾਲ ਹੋਏ ਨੇ ਚੁਕੰਦਰ ਦੇ, ਚਾਰ ਪੰਜ ਤਿੰਨ ਕੁ ਡੰਗਰ ਤਕੜੇ ਬਹੁਤ ਹੁੰਦੇ ਆ ਇਹਨਾਂ ਨਾਲ। ਹੁਣ ਤਾਂ ਬੱਛੀਆਂ ਸੂਈਆਂ ਤਾਂ ਕਰਕੇ ਕਮਜ਼ੋਰ ਜਿਹੀਆਂ ਲੱਗਦੀਆਂ ਨੇ, ਪਹਿਲਣਾਂ ਦੁੱਧ ਬਹੁਤ ਦਿੰਦੀਆਂ ਨੇ। ਅਤੇ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਦੇਖਿਓ। ਜਿਵੇਂ ਸਾਨੂੰ ਪਹਿਲਾਂ ਸ਼ੁਰੂਆਤ ਦੇ ਵਿੱਚ ਤੁਸੀਂ ਪਿਆਰ ਦਿੱਤਾ ਸੀ, ਉਵੇਂ ਸਾਡੀਆਂ ਵੀਡੀਓ ਦੇਖੋ। ਅਤੇ ਹੁਣ ਅਸੀਂ ਆਪਣੇ ਮੰਨ ਲਓ ਸਾਡਾ ਪਹਿਲਾ ਬਲੌਗ ਸਟਾਰਟ ਆ, ਅਤੇ ਹੁਣ ਅਸੀਂ ਹਰਾ ਹੁਰਾ ਵੱਢ ਕੇ ਚੱਲੇ ਹਾਂ ਘਰ ਨੂੰ, ਅਤੇ ਘਰੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦੇ ਕੰਮ। ਚਲੋ ਠੀਕ ਆ, ਚਲੋ।
ਨੂੰ ਆਪਾਂ ਥਣਾ ਥੁਣਾ ਤੋਂ
ਹਾਂਜੀ, ਹੁਣ ਕੱਖ ਕੁੱਖ ਪਾ ਤੇ ਆਪਾਂ ਨੇ, ਉਦੋਂ ਬਾਅਦ ਹੁਣ ਦੇਣ ਲੱਗਿਆ ਦਵਾਈਆਂ ਪਸ਼ੂਆਂ ਨੂੰ।
ਵਾਹ ਦੱਸੀ ਜਾਈਂ ਤੂੰ, ਬਾਅਦ ਚ ਆਪਾਂ ਐਨ ਸਮਾਰ ਕੇ ਰਿਕਾਰਡ ਕਰ ਲਾਂਗੇ ਕਿ ਨਹੀਂ?
ਹਾਂ, ਹੁਣ ਦੇਣੀ ਆ ਦਵਾਈ ਮਸਤੀ ਪਲੱਸ।
ਠੀਕ ਆ।
ਆਪਣੇ ਮੰਨ ਲਓ ਥਣਾਂ ਥੁਣਾਂ ਦੇ ਵਿੱਚ ਕਿਸੇ ਦੇ ਦਿੱਕਤ ਆ ਜਾਂਦੀ ਆ, ਅਤੇ ਮਸਤੀ ਪਲੱਸ ਦਵਾਈ ਨਾਲ ਫੈਬਰੋਸਿਨ ਦੀਆਂ ਗੋਲੀਆਂ।
ਵਾਹ, ਵੀਡੀਓ ਫੋਟੋ ਦਿਖਾ ਦੇਣੀ ਆ ਵੀ ਆਹ ਲਾਉਣ ਲੱਗੇ। ਤੂੰ ਵੀ ਚੱਕ ਕੇ ਡੱਬੀ ਨਾਲ ਦਿਖਾ ਦੇ ਮਾੜੀ ਜੀ।
ਆਹ ਆਪਾਂ ਪਸ਼ੂਆਂ ਨੂੰ ਮਸਤੀ ਪਲੱਸ, ਜਿਵੇਂ ਥਣਾ ਥੁਣਾ ਦੀ ਮਟੈਟਸ ਹੋ ਜਾਂਦੀ ਆ,
ਜਿਹੜੀਆਂ ਮਸਤੀ ਪਲੱਸ ਆ, ਇਹ ਤਾਂ ਬਹੁਤ ਫਾਇਦੇ ਨੇ। ਇੱਕ ਤਾਂ
ਹੂੰ
ਉਹ ਦਿੰਦੇ ਆ, ਮਸਤੀ ਪਲੱਸ ਵੀ ਦਿੰਦੇ ਆ ਤੇ ਡਾਕਟਰ ਜੌਨ ਦੀਆਂ ਆਹ ਡਾਕਟਰ BSK ਦੀਆਂ ਇਹ ਵੀ ਆਪਣੇ ਸ਼ੁਰੂ ਕੀਤੀਆਂ ਨੇ, 1 ਨੰਬਰ ਤੇ ਨਾਲ 8 ਨੰਬਰ।
ਪੈਂਦੀ ਸਸਤੀ ਆ, ਪਰ ਦੇਣੀ ਤਿੰਨ ਚਾਰ ਵਾਰੀ ਪੈਂਦੀ ਆ ਦਿਹਾੜੀ 'ਚ ਘੱਟੋ ਘੱਟ 1 ml ਦਵੇ। ਜਿਹੜੀ ਹੁਣ ਆਹ BSK ਦੀ ਦਵਾਈ ਆ, ਡਾਕਟਰ BSK ਦੀ, ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਇਹ 1 ਨੰਬਰ ਅਤੇ 8 ਨੰਬਰ ਦਵਾਈ ਆ, ਇਹ ਵੀ ਥਣਾਂ
ਹੂੰ ਹੂੰ
ਮਸਤੀ ਪਲੱਸ ਦਿੰਦੇ ਆ ਤੇ ਨਾਲ ਉਹਦੇ ਦਿੰਦੇ ਆਪਾਂ ਆਹ
ਵਾਸਤੇ ਹੀ ਆ। ਇਹ ਜਿਹੜੀਆਂ ਫੈਬਰੋਨ ਦੀਆਂ ਗੋਲੀਆਂ ਨੇ, ਇਹ ਵੀ ਨਾਲ ਦੇਣੀਆਂ ਚਾਹੀਦੀਆਂ ਨੇ,
ਇਹ ਵੀ ਨਹੀਂ
ਫਾਈਬਰੋਸਿਨ ਦੀਆਂ ਗੋਲੀਆਂ, ਇਹ ਆਉਂਦੀਆਂ ਗੋਲੀਆਂ ਜਿਹੜੀਆਂ ਇਹ ਮੱਝ ਮੁੱਕ ਗਈਆਂ ਗੋਲੀਆਂ, ਲੈ ਕੇ ਆਵਾਂਗੇ।
ਜਿਵੇਂ ਮਸਤੀ ਪਲੱਸ ਦੇ ਨਾਲ ਇਹ ਵੀ ਗੋਲੀਆਂ ਨੇ। ਇਹਦੀ ਡੋਜ਼ ਸਿਰਫ 1 ml, ਇੱਕ ਵਾਰੀ 'ਚ 1 ml ਦੇ
ਠੀਕ ਆ।
ਇੱਕ ਆਪਾਂ ਨੇ ਲੈਕਟੋਮੂਡ, ਆਪਣੇ ਕੋਲ ਹੈਗੀਆਂ ਦੋਗਲੀਆਂ ਗਾਇਆਂ, ਇਹਨੇ ਦੋਗਲੀਆਂ ਗਾਇਆਂ ਨੇ, ਥੋੜ੍ਹੀਆਂ ਜਿਹੀਆਂ ਦੁੱਧ ਨੂੰ ਟੱਪਦੀਆਂ ਹੁੰਦੀਆਂ ਨੇ, ਲੱਤਾਂ ਮਾਰਨ ਵਾਲੀਆਂ ਹੁੰਦੀਆਂ ਨੇ।
ਦਿਓ, ਚਾਹੇ ਰੋਟੀ 'ਤੇ 20-25 ਬੂੰਦਾਂ ਪਾ ਕੇ ਦੇ ਦਿਓ, ਚਾਹੇ ਦੂਜੇ ਲੋਟ ਦੇ ਦਿਓ। ਆਹ ਹੈਗੀ ਲੈਕਟੋਮੂਡ। ਜਿਵੇਂ ਹੁਣ ਆਪਣੇ ਆਹ ਬੈੜੀ ਇੱਕ ਸੂਈ ਹੋਈ ਆ ਸਾਹੀਵਾਲ ਜੀ, ਉਹ ਲੱਤਾਂ ਮਾਰਦੀ ਆ ਮਾੜੀਆਂ ਮੋਟੀਆਂ, ਲੱਤਾਂ ਬਣਾਉਣ ਵੇਲੇ ਲੱਤਾਂ
ਹੁਣ ਆਹ ਵੱਛੀ ਸੂਈ ਵੀ ਆਪਣੀ ਪਹਿਲੜ ਆ,
ਹਾਂ।
ਮਾਰਦੀ ਆ।
ਸਾਹੀਵਾਲ ਆ ਬੈਠੀ ਆ,
ਹੂੰ
ਔਰ ਇਹ ਬੈਠੀ ਆ, ਇਹ ਲੱਤਾਂ ਮਾਰਦੀ ਆ ਮਾੜੀਆਂ ਮੋਟੀਆਂ, ਫਿਰ ਇਹਨੂੰ ਦੇਈ ਦੀ ਆ ਰੋਜ਼।
ਦੁੱਧ ਦਾ ਬਹੁਤ ਦਿੰਦੀ ਆ ਵੱਛੀ। ਇੰਨਾ ਦਾ ਮਹਿੰਗਾ ਤਾਂ ਸਾਹੀਵਾਲ ਗਾਂ ਦਿੰਦੀਆਂ ਨਹੀਂ ਹੋਣੀਆਂ ਹੈਗੀਆਂ।
ਇੱਕ ਹੁਣ ਬਹੁਤ ਫਰਕ ਪੈ ਗਿਆ ਇਹ ਨਾਲ,
ਠੀਕ ਆ।
ਤੇ ਹੁਣ ਪਤਾ ਨਹੀਂ ਪਿਓਰ ਆ ਸਾਹੀਵਾਲ, ਪਤਾ ਨਹੀਂ ਐਚਐਫ ਆ, ਮਾੜੀ ਮੋਟੀ ਐਚਐਫ ਹੈਗੀ ਆ।
ਬਹੁਤ ਦਵਾਈ ਵਧੀਆ ਇਹ ਨਾਲ ਸਸਤੀ ਪੈਂਦੀ, 120 ਰੁਪਏ ਦੀ ਦਵਾਈ ਆ ਸਾਰੀ। ਬਸ ਥੋੜ੍ਹੀ ਜਿਹੀ ਇੰਨਾ ਕੁ ਆ ਵੀ ਦੇਣੀ ਦਿਹਾੜੀ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਪੈਂਦੀ ਆ।
ਦੁੱਧ ਇਹ
ਡੇਲੀ ਰੂਟੀਨ ਦੀ ਤੁਹਾਡੀ ਉਹ ਆ ਨਾ।
ਹਾਂ, ਡੇਲੀ ਡੇਲੀ। ਬਸ ਇਹ ਜਦੋਂ ਖੜ੍ਹ ਗਈ ਬਸ ਦੇਣੀ ਬੰਦ ਕਰ ਦੇਣੀ ਆਪਾਂ ਨੇ।
ਪਤਾ ਨਹੀਂ ਐਚਐਫ ਬਰੀਡ ਮਾੜੀ ਮੋਟੀ ਹੋਈ ਆ, ਹੈਗੀ।
ਠੀਕ।
ਦੁੱਧ ਦੇ ਦਿੰਦੀ ਆ ਇਹ 11 ਕਿੱਲੋ 12 ਕਿੱਲੋ ਇੱਕ ਟਾਈਮ ਦਾ, 22 20 22 22 23 ਕਿੱਲੋ ਦੁੱਧ ਇਹਨੂੰ ਪੱਕਾ, 22 ਕਿੱਲੋ ਦਾ ਪੱਕਾ ਹੀ ਇਹਦੇ
ਜਿਹੜੀ ਆਹ ਥਣਾਂ ਵਾਲੀ ਦਵਾਈ ਆ, ਇਹ ਮੰਨ ਲਾ ਵੀ ਆਪਾਂ ਦਿੰਦੇ ਹਾਂ, ਜਿਵੇਂ ਹੁਣ ਜਿਹਨੂੰ ਹੋ ਗਈ ਮਟਾਟਸ, ਉਹਨੂੰ ਆਪਣੇ ਟੀਕੇ ਟੂਕੇ ਲਾ ਕੇ ਪਹਿਲਾਂ
ਵੱਧ ਵੀ ਹੋ ਸਕਦਾ, ਨਹੀਂ 22 ਕਿੱਲੋ ਦਾ ਆਰਾਮ ਨਾਲ ਆ।
ਠੀਕ ਆ।
ਇਹ ਦਿੰਦੀ ਹੈ ਸਾਹੀਵਾਲ ਨਾਲ ਦਾ ਦੱਸਿਓ।
ਠੀਕ ਕਰਕੇ ਫਿਰ ਲਗਾਤਾਰ ਦੇਈ ਜਾਂਦੇ ਹਾਂ। ਇੱਕ ਸ਼ੀਸ਼ੀ ਦੇ ਦਈਦੀ ਆ ਲਗਾਤਾਰ, ਫਿਰ ਠੀਕ ਹੋ ਜਾਂਦੇ ਨੇ, ਫਿਰ ਨਹੀਂ ਮੁੜ ਕੇ ਹੁੰਦੀ ਹੈਗੀ ਬਹੁਤ ਚਿਰ।
ਹਾਂ, ਸਾਹੀਵਾਲ ਆ ਲੱਤਾਂ ਐ ਮਾਰਦੀਆਂ ਘੁਮਾ ਕੇ ਅਗਲੇ ਦੇ।
ਜੇ ਹੋ ਜਾਵੇ ਫਿਰ ਥੋੜ੍ਹਾ ਕੁ ਚਿਰ ਬਾਅਦ ਵਿੱਚ ਵਿੱਚ ਦੇਈ ਜਾਂਦਾ ਮੈਂ ਤਾਂ, ਮੈਂ ਟੀਕੇ ਟੂਕੇ ਘੱਟੇ ਲਾਈ ਜਾਂਦੇ, ਦੇਈ ਜਾਈਦੀ ਆ ਪਿੱਛੇ।
ਹੂੰ।
ਹੁਣ ਆਹ ਵਹਿੜੀ ਨੂੰ ਬਹੁਤ ਦਿੱਕਤ ਆ ਗਈ ਸੀਗੀ ਸੂਬੇ, ਇਹਦਾ ਲੇਵਾ ਨਹੀਂ ਠੀਕ ਹੋਇਆ ਹੈਗਾ, ਫਿਰ ਇਹਨੂੰ ਇਹੀ ਦਵਾਈ ਦਿੱਤੀ ਹੈ, BSK ਦੀ ਦਵਾਈ ਦਿੱਤੀ ਹੈ।
ਚੱਲ ਬਈ,
ਟੀਕੇ ਬਹੁਤ ਲਾਏ ਪਹਿਲਾਂ
ਇਹ ਕਿਹੜੀ ਦੇਣ ਲੱਗਿਆ?
ਇਹ ਵੀ ਮਸਤੀ ਪਲੱਸ ਆ,
ਅਤੇ BSK ਦੀ ਦਵਾਈ ਨਾਲ ਇਹਦਾ
ਮਸਤੀ ਪਲੱਸ, ਠੀਕ ਆ।
ਬਹੁਤ ਜਾਣੀ ਰਿਜ਼ਲਟ ਆਇਆ BSK ਦਾ।
ਇਹਦੇ ਫਾਇਦੇ ਬਹੁਤ ਨੇ। ਹੁਣ ਮੈਂ ਇਹ ਫਿਰ ਤੁਸੀਂ
ਹਾਂ,
ਇਹ ਦੱਸੀ ਜਾਈਂ ਵੀ ਕਿੰਨੇ ml ਦਿੰਦਾ ਤੂੰ।
ਪਹਿਲਾਂ ਉਹਦੀ ਸ਼ੁਰੂ ਕੀਤੀ, ਸਾਰੀਆਂ ਬੈੜੀਆਂ ਨੂੰ ਦਿੰਦੇ ਹੋ ਦੋ ਤਿੰਨਾਂ ਦਾ ਮੈਂ ਪਹਿਲਾਂ ਵੀ ਹੁੰਦਾ ਸੀ ਇਹ,
ਜਿਹਨਾਂ ਨੂੰ ਦਿੱਕਤ ਆ ਮਾੜੀ
ਹੂੰ।
ਪਹਿਲਾਂ ਮੈਂ ਘੱਟ ਦਿੰਦਾ ਸੀਗਾ, ਕਦੇ ਦੇਤੀ ਤੇ ਦੇਣੀਆਂ ਔਖੀਆਂ ਨੇ, ਟਾਈਮ ਬਹੁਤ ਲੈਂਦਾ ਇਹਨਾਂ ਦੇ।
ਮੋਟੀ, ਉਹਨਾਂ ਨੂੰ ਫਿਰ ਦੇ ਦਈਦੀ ਆ। ਇੱਕ ਇੱਕ ml ਲੈਣੀ ਆ, ਜਾਣੀ ਇੰਨਾ ਕਾ ਰੂਟੀਨ
ਠੀਕ।
ਇਹ 4 ਵਾਰੀ ਦੇਣੀ ਪੈਂਦੀ ਆ ਦਿਹਾੜੀ 'ਚ,
ਵਾਈਜ਼ ਦੇਣੀ ਪੈਂਦੀ ਆ, ਐਂ ਨਹੀਂ ਹੈਗਾ ਵੀ
ਅੱਛਾ।
3 ਤੋਂ 4 ਵਾਰੀ ਘੱਟੋ ਘੱਟ,
ਟੀਕੇ।
ਯਾਨੀ ਕਿ ਹੋਰ ਫਿਰ ਦਵਾਈਆਂ ਦੀ ਲੋੜ ਨਹੀਂ ਪੈਂਦੀ ਜ਼ਿਆਦਾ।
ਤਿੰਨ ਵਾਰੀ ਦਾ ਘੱਟੋ।
ਫੁੱਟ ਜਾਣੀ ਤਿਆਰ ਹੋ
ਫਾਇਦਾ
ਹੋਰ ਵਧੀਆ, ਨਾਲੇ
ਗਿਆ।
ਕੀ ਆ ਊਂ ਇਹਦਾ?
ਹੋਮੋਪੈਥਿਕ ਨੇ, ਕੋਈ ਸਰੀਰ 'ਤੇ ਇੰਨਾ ਨੁਕਸਾਨ ਨਹੀਂ ਹੈਗਾ ਪਸ਼ੂ ਦੇ, ਦੁੱਧ ਪੀਣ ਦਾ ਕੋਈ ਚੱਕਰ ਨਹੀਂ ਗਾ।
ਇਹਦਾ ਫਾਇਦੇ ਬਹੁਤ ਨੇ ਇਹਦੇ, ਟੀਕਿਆਂ ਤੋਂ ਭਾਵੇਂ ਚਲੋ ਖੜਾ ਛੁੱਟ ਜਾਂਦਾ।
ਹੁਣ ਟੀਕੇ ਲਾ ਦਿੰਦੇ,
ਅੱਛਾ।
ਇਹਨੂੰ ਮਟੈਟ ਹੁੰਦੀ ਨੇ ਜਿਹੜੀ ਬੜੀ ਉਹ ਮਾੜੀ
ਟੀਕੇ ਨਾਲ ਫਿਰ ਦੁੱਧ ਵੀ
ਹੂੰ।
ਮੋਟੀ ਹੁਣ ਇਹਨਾਂ ਨੂੰ ਦਿੱਕਤ ਰਹਿੰਦੀ ਆ।
ਪੀਣਾ, ਉਹ ਆਪਾਂ ਤਾਂ ਦੁੱਧ ਵੀ ਬੰਨ੍ਹ ਦਿੰਦੇ ਹਾਂ, ਤਾਂ ਕਰਕੇ ਫਿਰ ਇਹ ਦਵਾਈਆਂ ਦਾ ਕੋਈ ਨੁਕਸਾਨ ਨਹੀਂ ਹੈਗਾ।
ਹੁਣ ਆਹ ਬੱਛੀ ਆ, ਆਹ ਬੱਛੀ ਪਹਿਲੇ ਸੂਈ ਹੋਈ ਸੀਗੀ,
ਹੂੰ।
ਹੁਣ ਬੰਨ੍ਹਾਂ ਦੇ ਆਖਦੇ ਨੂੰ
ਇਹਦਾ ਹੁਣ ਦੁੱਧ ਦਾ ਖਾਸਾ ਦਿੰਦੀ ਆ, ਦੁੱਧ ਹੈਗਾ
ਹੂੰ।
ਟੀਕੇ ਲਾ ਲਾ ਦੁੱਧ ਹੀ ਜੇ, ਉਹ ਵੀ ਮਾੜੀ ਗੱਲ ਆ।
ਇਹਦਾ 35-36 ਕਿੱਲੋ।
ਹੂੰ।
ਇਹਨੂੰ ਦਿੱਕਤ ਆ ਗਈ ਸੀਗੀ ਇੱਕ ਵਾਰੀ, ਛੱਡਾ ਇਹਦਾ ਬਹੁਤ ਭੈੜਾ ਰਿਹਾ, ਇੱਕ ਮਹੀਨਾ ਸੂਜਾ ਹੀ ਨਹੀਂ ਉਤਰਿਆ, ਇੱਕ ਡੇਢ ਦੋ ਮਹੀਨੇ ਸੂਈ ਨੂੰ ਹੋਏ ਨੇ, ਡੇਢ ਕੁ ਮਹੀਨਾ
ਹੁਣ ਜਿਹੜੀ ਆਹ ਗਾਂ ਖੜ੍ਹੀ ਇੱਧਰਲੀ, ਇਹਨੂੰ ਬਹੁਤ ਦਿੱਕਤ
ਹੂੰ।
ਸੂਕੇ ਮਹੀਨਾ ਲੇਵਾ ਇੰਨਾ ਕੈੜਾ ਰਿਹਾ ਇੱਟ ਵਰਗਾ, ਬਹੁਤ ਸਾਰੀਆਂ ਟੀਕੇ ਟੂਕੇ ਲਾ ਕੇ ਦੇਖ ਲਏ,
ਆ ਗਈ ਸੀਗੀ, ਇਹਨੂੰ ਦਿੱਤੀ ਦਵਾਈ BSK ਦੀ, ਉਹਦੇ ਨਾਲ ਫਾਇਦਾ ਹੋਇਆ ਇਹਦਾ।
ਹੂੰ।
ਕੋਈ ਫਰਕ ਨਹੀਂ ਪਿਆ। ਫਿਰ ਇਹਨੂੰ ਆ ਡਾਕਟਰ BSK ਦੀ ਦਿੱਤੀ ਦਵਾਈ,
ਬਾਕੀ ਤਾਂ ਚੱਲੀ ਜਾਂਦਾ ਕੰਮ।
ਹੂੰ।
BSK ਦੀ ਦਵਾਈ ਨਾਲ ਇਹਨੂੰ ਫਾਇਦਾ ਹੋ ਗਿਆ,
ਹੁਣ ਜਿਹੜੀ ਆ ਗਾਂ ਤੀ, ਇਹਦੇ
ਠੀਕ ਆ।
ਫਿਰ BSK ਨਾਲ ਠੀਕ ਹੋ ਗਈ
ਬਹੁਤ ਦਿੱਕਤ ਆ ਗਈ ਸੀਗੀ ਲੇਵੇ ਦੇ
ਤੇ ਬਾਅਦ 'ਚ ਆਪਾਂ
ਹੁਣ।
ਵਿੱਚ ਸੂਕੇ, ਟੀਕੇ ਟੂਕੇ
ਰਿਕਾਰਡਿੰਗ ਕਰ ਲਾਂਗੇ।
ਹਾਂ
ਹਾਂ।
ਬਹੁਤ ਲਾਏ ਵਿਚਾਰੀ ਦੇ, ਕੋਈ ਐਡਾ ਅਸਰ ਨਹੀਂ ਹੋਇਆ,
ਨਹੀਂ ਆ ਹੁਣ ਨਾਲ ਹੁੰਦੀ ਵਧੀਆ,
ਨਹੀਂ, ਉਹ ਆਵਾਜ਼ ਬਹੁਤ ਆਉਣੀ ਆ ਦੇਖੀ ਸੁਣ ਕੇ ਬਾਅਦ ਚ।
BSK ਦੀ ਦਵਾਈ ਨਾਲ ਠੀਕ ਕੀਤੀ ਆ ਇਹ।
ਆਵਾਜ਼ ਵਧੀਆ ਨਹੀਂ ਆਉਂਦੀ ਉਹਦੀ।
ਹੁਣ ਇਹਦਾ ਫਾਇਦਾ ਤਾਂ ਬਹੁਤ ਆ। ਹੁਣ ਜਿਵੇਂ ਆਹ ਬੈੜੀ ਨੂੰ ਵੀ ਬਹੁਤ ਪ੍ਰੋਬਲਮ ਆ ਜਾਂਦੀ ਆ ਕਈ ਵਾਰੀ। ਹੁਣ ਮੈਂ ਆਹ ਚੱਦੀ ਦਵਾਈਆਂ ਦਿੰਦਾ ਇਹਨੂੰ, ਆਹ ਮਸਤੀ ਪਲੱਸ ਜੀ, ਕਦੇ ਆਈ ਓ ਨਹੀਂ ਹੈਗੀ ਦਿੱਕਤ।
ਵਧੀਆ ਫਾਇਦੇ ਚ ਆ ਫਿਰ ਤਾਂ।
ਦੇ ਦੀ ਆ 5-7 ਦਿਨ ਦੇਤੀ ਮੰਨ ਲਾ, 2-3 ਦਿਨ ਵਿੱਚ ਨਹੀਂ ਦੇਣੀ ਹੈਗੀ, ਫਿਰ 2-4 ਦਿਨ ਦੇਤੀ, ਫਿਰ ਵਿੱਚ 2-3 ਦਿਨ ਨਾ ਕੇ ਬਾਜੀ ਦੇਣੇ ਨਾਲ।
ਹੂੰ।
ਕਦੇ ਐਂ ਨਹੀਂ ਹੈਗਾ ਵੀ ਚੱਲ
ਕਿੰਨੀਆਂ ਨੂੰ ਦਿੰਦਾ ਇਹ ਤੂੰ?
ਤਿੰਨ ਨੂੰ
ਕਈ ਵਾਰੀ ਭੁੱਲ ਵੀ ਜਾਈਦਾ, ਦਿਹਾੜੀ 'ਚ ਇੱਕ ਵਾਰੀ ਉਹ ਦੇ ਹੁੰਦੀ ਆ ਕਈ ਵਾਰੀ, ਕਈ ਵਾਰੀ ਤਿੰਨ ਤਿੰਨ ਚਾਰ ਚਾਰ ਵਾਰੀ ਦੇ ਹੁੰਦੀ ਆ।
ਇਹ ਵੀ ਦੱਸ ਦੀ ਆਪਣੇ ਤਿੰਨ ਕੁ ਬੈੜੀਆਂ ਨੂੰ ਦਿੰਦੇ ਆ।
ਮੈਂ ਤਾਂ ਹੀ ਤਾਂ ਸਾਹਮਣੇ ਰੱਖਦਾ ਸਾਰਾ ਜਾਈ ਇੱਥੇ, ਫਿਰ ਦੇਖ ਕੇ ਯਾਦ ਆ ਜਾਂਦਾ ਵੀ ਦਵਾਈ ਦੇਣੀ ਆ। 10-20 ਮਿੰਟ ਲੱਗਦੇ ਆ ਸਾਰੇ ਯਾਰ, ਫਾਇਦਾ ਵੀ ਬਹੁਤ ਆ। ਪੈਸੇ 350-400 ਦਾ ਟੀਕਾ ਆਉਂਦਾ ਇੱਕ,
ਹਾਂ ਜੇ
ਐਂਟੀਬਾਇਓਟਿਕ 350-400 ਦਾ ਆਉਂਦਾ ਇੱਕ। ਇੱਕ ਟੀਕੇ ਨਾਲ ਕੁਛ ਨਹੀਂ ਹੁੰਦਾ ਹੈਗਾ, ਤਿੰਨ ਚਾਰ ਟੀਕੇ, ਚਾਰ ਟੀਕੇ ਘੱਟੋ ਘੱਟ ਲਾਉਣੇ ਪੈਂਦੇ ਨੇ, ਤਾਂ ਠੀਕ ਹੁੰਦੀਆਂ ਨੇ।
ਬਾਕੀ ਦੁੱਧ ਦਾ ਵੀ ਨੁਕਸਾਨ ਹੁੰਦਾ ਫਿਰ।
ਦੁੱਧ ਵੀ, ਹਾਂ ਦੁੱਧ ਘਟਦੀਆਂ ਨੇ, ਨਾਲੇ ਇਹ ਨਾਲ ਦੁੱਧ ਵੀ ਵੱਧਦੀਆਂ ਨੇ। ਆ BSK ਦੀ ਦਵਾਈ ਦਿੱਤੀ ਜਿਹੜੀ, ਉਹਦੇ ਨਾਲ ਇੰਨਾ ਦੁੱਧ ਦਾ ਫਰਕ ਪਿਆ ਬਹੁਤ ਆ। ਹੁਣ ਉਹਨੇ ਮੈਂ ਵੀਡੀਓ ਦੇਖੀਆਂ ਸੀਗੀਆਂ, ਵੀਡੀਓ ਪਾਉਂਦੇ ਨੇ ਉਹ, ਇੰਟਰਵਿਊ ਜਿਹੇ ਆਉਂਦੇ ਨੇ ਕਈ ਫਾਰਮ ਵਾਲੇ, ਉਹ ਕਹਿੰਦੇ ਸਾਡੇ ਫਾਰਮ ਦੇ ਵਿੱਚੋਂ ਡਾਕਟਰ ਆਉਣੇ ਬੰਦ ਹੋ ਗਏ। ਮੈਨੂੰ ਲੱਗਿਆ ਮੈਂ ਕਿਹਾ ਊਈਂ ਝੂਠ ਮਾਰਦੇ ਨੇ, ਚੱਲ ਅਗਲਾ ਪ੍ਰਮੋਸ਼ਨ ਕਰਦਾ ਆਪਣੀ ਦਵਾਈ ਦੀ।
ਹੂੰ। ਹੂੰ।
ਦਵਾਈ ਵਾਕਈ ਵਧੀਆ ਉਹਨਾਂ ਦੀ, ਡਾਕਟਰ ਆਉਣ ਵਾਲਾ ਬੰਦ ਹੋਣ ਵਾਲੇ ਕੰਮ ਆ, ਰਿਜ਼ਲਟ ਫੁੱਲ ਦਿੰਦੀਆਂ ਨੇ ਦਵਾਈਆਂ।
ਸਹੀ ਆ। ਬਾਕੀ ਕਹਿੰਦੇ ਵੀ ਪਿਓਰ ਟੀਕੇ ਲਵਾਉਣੇ ਚਾਹੀਦੇ ਨੇ, ਉਹਦਾ ਕੀ ਹਿਸਾਬ ਕਿਤਾਬ ਆ ਵੀ ਆਪਣਾ ਜੇ OTAL
ਇਹਨੂੰ ਦੇਣੀ ਆਪਾਂ ਲੈਕਟੋਮੂਡ।
ਦਿਖਾ ਦੇ ਡੱਬੀ, ਦਿਖਾ ਦੇ ਨਾਲ ਨਾਲ, ਕਹਿ ਵੀ ਆਪਾਂ
FARM ਪਾਉਣਾ ਤਾਂ
ਆਹ
ਇਲੈਕਟ੍ਰੋਨਿਕ।
ਮਤਲਬ ਵੀ ਸਸਤੇ, ਹਾਂ ਬਰੀਡ ਵਾਲੇ ਕਹਿੰਦੇ ਨੇ ਵੀ ਸਸਤੇ ਟੀਕੇ ਲਵਾਓ ਵਧੀਆ
ਲੈਕਟੋਮੂਡ ਦੇਣੀ ਆ ਇਹਨੂੰ, ਇਹ ਲੱਤਾਂ ਲੁੱਤਾਂ ਮਾਰਦੀ ਆ, ਇਹ
ਸਸਤੇ
ਨੇ।
ਲੱਤਾਂ ਲੁੱਤਾਂ ਮਾਰ ਕੇ ਉਹਦਾ ਫਾਇਦਾ ਬਹੁਤ ਆ ਦਵਾਈ ਦਾ।
ਬਰੀਡ ਦੇ ਟੀਕੇ ਯਾਰ, ਹੁਣ ਬਰੀਡ ਜਿੰਨੀ ਮਰਜ਼ੀ ਤਿਆਰ, ਹਾਂ ਬਰੀਡ ਦਾ ਯਾਰ ਜਿੰਨੀ ਮਰਜ਼ੀ ਤਿਆਰ ਕਰ ਲਾ ਗੋਪੀ, ਬਰੀਡ ਦਾ ਨਹੀਂ ਕੋਈ ਚੱਕਰ ਹੈਗਾ।
ਐਂ ਤੂੰ ਦੇਖੀ ਜਾਏਂਗਾ ਨਾਲ ਦੀ ਨਾਲ ਡੱਬੀ ਬੋਲੀ ਜਾਏਂਗਾ ਫਿਰ ਬਾਅਦ ਚ।
ਟੀਕੇ ਲਵਾਈ ਚੱਲ ਵਧੀਆ ਟੋਪ ਦੇ ਟੀਕੇ, ਹੁਣ ਜਿੰਨੇ ਮਰਜ਼ੀ ਲਵਾ ਲਾ, ਆਪਾਂ ਕਿਹੜਾ ਭੁੱਲੇ ਹੋਏ ਹਾਂ ਬਰੀਡ ਤਿਆਰ ਕਰਨੇ।
ਇਹ ਦੇਣੀ ਹੁੰਦੀ 1 ml,
1 ml।
ਹੁਣ ਮੈਨੂੰ ਬਥੇਰੇ ਕਹਿੰਦੇ ਨੇ ਤੂੰ ਬਰੀਡ ਨਹੀਂ ਤਿਆਰ ਕੀਤੀ ਹੈਗੀ, ਤੈਨੂੰ ਇੰਨੇ ਸਾਲ ਹੋ ਗਏ ਡੰਗਰ ਰੱਖਿਆ ਨੂੰ, 10 ਸਾਲ ਹੋ ਗਏ ਤੈਨੂੰ ਐਂ ਕਰਦੇ ਨੂੰ ਕੰਮ।
ਸਾਰੀ 1 1 ml। ਇਹ ਸਸਤੀ ਵੀ ਪੈਂਦੀ ਆ ਤੇ ਵਧੀਆ ਵੀ ਆ ਇਹ।
ਆਪਣੇ ਕੋਲ ਜਗ੍ਹਾ ਘੱਟ ਆ ਯਾਰ, ਬਰੀਡ ਜਗ੍ਹਾ ਬਹੁਤ ਵਧੀਆ ਚਾਹੀਦਾ ਬਰੀਡ ਨੂੰ, ਵਾਤਾਵਰਨ ਵਧੀਆ ਚਾਹੀਦਾ, ਖੁੱਲ੍ਹਾ ਡੁੱਲ੍ਹਾ, ਕੱਚਾ ਵੀ ਚਾਹੀਦਾ, ਸਾਰਾ ਕੁਝ ਚਾਹੀਦਾ ਉਹਨਾਂ ਨੂੰ।
ਠੀਕ ਹੈ ਦਾ 4 4 350, 400 ਤੋਂ ਘੱਟ ਕੋਈ ਟੀਕਾ ਨਹੀਂ ਹੈਗਾ, ਜਿਹੜਾ ਮਰਜ਼ੀ ਟੀਕਾ ਲੈ ਲਾ। ਇਹ 120 30 ਰੁਪਏ ਦੀ ਆ 20 25 ਦੇ 120 ਦੀ ਆ ਜਾਂਦੀ ਹੈ।
ਆਲੇ ਦੁਆਲੇ ਹਵਾ ਹਰਾ ਵੀ ਚਾਹੀਦਾ, ਆਪਣੇ ਆਲੇ ਦੁਆਲੇ ਵੀ ਹਵਾ ਘੱਟ ਆਉਂਦੀ ਆ, ਕੰਧਾਂ ਕੱਢੀਆਂ ਨੇ ਉੱਚੀਆਂ ਆਲੇ ਦੁਆਲੇ।
ਹੂੰ। ਗਰਮੀ ਮੰਨਦੀ ਆ ਨਾ ਇਹ ਬਹੁਤ।
ਗਰਮੀ ਵੱਧ ਮੰਨਦੀਆਂ ਨੇ, ਕੱਚਾ ਬਹਿੜੀ ਆਵਾਂ ਕੰਡਮ ਹੋ ਜਾਂਦੀਆਂ ਨੇ, ਤਾਂ ਦੋ ਤਿੰਨ ਸੂਏ ਦੇ ਕੇ ਕੰਡਮ ਹੋ ਜਾਂਦੀਆਂ ਨੇ।
ਹੂੰ।
ਖੜ੍ਹ ਕੇ ਤਾਂ ਇੱਕ ਜਗ੍ਹਾ 'ਤੇ ਉਹ ਖੁੱਲ੍ਹੀਆਂ ਫਿਰਨੀਆਂ ਵੱਧ ਉਹ ਮੰਗਦੀਆਂ। ਹੁਣ ਆਪਣੇ ਕੋਲ ਖੜ੍ਹੀ ਆ ਕਾਲੀ ਜਿਹੀ ਗਾਂ, ਵਧੀਆ ਪਿਓਰ ਆ ਮੰਨ ਲਾ ਉਹ HF ਦੀ, ਉਹ ਪਿਓਰ ਆ, ਉਹ ਤੀਏ ਚੌਥੇ ਸੂਏ ਆ, ਕੰਡਮ ਹੋਈ ਪਈ ਆ ਜਮੀ ਪੈਰਾਂ ਤੋਂ।
ਸਹੀ ਹੈ।
ਕਿੰਨੇ ਕੁ ਸੂਏ ਦੇ ਤੇ ਕਿਤੇ 3-4 ਸੂਏ ਦਿੱਤੇ ਆ, ਕੰਡ ਮੋਈ ਖੜੀ ਆ। ਹੁਣ ਜਿਵੇਂ ਆਹ ਕਾਲੀਆਂ ਪੀਲੀਆਂ ਜਿਹੀਆਂ ਗਾਂ ਨੇ, ਅਗਲਾ ਕਹਿੰਦਾ ਕਾਲੀਆਂ ਪੀਲੀਆਂ ਕਿ ਦੁੱਧ ਵਧੀਆ ਦਿੰਦੀਆਂ ਨੇ, 24-24, 25-25 ਕਿਲੋ ਦੁੱਧ ਦਿੰਦੀਆਂ ਨੇ, ਨਾਲੇ ਫੈਂਟ SNF।
ਆ ਵੀ ਦੇਣੀਆਂ ਨੇ।
ਸਾਰਿਆਂ ਨਾਲੋਂ ਵੱਧ ਆਉਂਦੇ ਆ ਆਪਣੀ ਡੈਰੀ ਦੇ ਵਿੱਚ। 90 SNF ਆਉਂਦੇ ਆ, 90 ਤੱਕ SNF ਆਉਂਦੀ ਆ। ਥੋੜਾ ਕਿਤੇ ਇੰਨੀ ਵਧੀਆ।
ਇਹਦਾ ਰਿਜ਼ਲਟ ਬੈਸਟ ਵਾਲਿਆਂ ਦਾ।
ਆਹ ਹੁਣ ਆਹ ਦਵਾਈਆਂ ਦਿੰਦੇ ਆਪਾਂ ਜਿਹੜੀਆਂ, ਆਹ ਲੀ ਬੂਸਟ ਤੇ ਆਹ ਹਿਮਾਲਿਆ ਦੀ, ਤੇ ਉਹਦੇ ਲੀਵਰ ਵਾਸਤੇ ਨੇ ਇਹ। ਜਿਵੇਂ ਹੁਣ ਆਪਾਂ ਦਾਣਾ ਦੂਣਾ ਵੱਧ ਪਾਉਂਦੇ ਆ ਡੰਗਰਾਂ ਨੂੰ।
ਆਹ ਲੀਵਰ ਬੂਸਟ ਨਾਲ।
ਉਹਨਾਂ ਦਾ ਦਾਣਾ ਲੀਵਰ ਨਹੀਂ ਹੁੰਦਾ ਗਾ, ਡੰਗਰ
ਅੱਛਾ।
ਲੀਵਰ ਵਾਸਤੇ
ਦਾਣਾ ਨਹੀਂ ਛੱਡਦੇ ਹੈਗੇ ਇਹ ਨਾਲ।
ਲਾਓ ਕੇ ਖਾਣਗੀਆਂ ਵਧੀਆ ਦੁੱਧ।
ਖਾਈ ਜਾਂਦੇ। ਹੁਣ ਗਰਮੀ ਗਰਮੀ ਆ ਗਈ ਮੂਹਰੇ, ਹੁਣ ਤਾਂ ਐਮ ਜੀ ਲਾਈਟ ਦੇਵਾਂਗੇ ਨਾਲੇ।
ਸਹੀ ਆ।
ਇਹਦਾ ਫਾਇਦਾ ਬਹੁਤ ਆ।
ਲੈ 50 ਇਹਦਾ ਬਹੁਤ ਵਧੀਆ ਚੀਜ਼ ਆ।
ਉਹ ਚੀਜ਼ ਹੀ ਆ।
ਆਹ ਜਿਹੜੀ ਲੈ ਬੂਸਟ ਜੇ ਤਾਂ 20-20 ml ਆ।
ਇਹ ਕਿੰਨੇ ਕਿੰਨੇ ਦੇਣੀ ਆ?
ਦਿਹਾੜੀ 'ਚ ਇੱਕ ਵਾਰੀ ਦੇਣੀ ਆ।
20 ml।
ਥੋੜੀ ਹਿਮਾਲਿਆ ਦੀ ਆ, ਉਹਦੇ ਵਿੱਚ ਬਰੂਟੋਨ ਰਲਾਇਆ ਹੋਇਆ ਮੇਰਾ।
ਵਾਲਾ ਹੈ।
ਉਹ ਦੁੱਧ ਵਧਾਉਣ ਵਾਸਤੇ ਹੁੰਦਾ ਬਰੂਟੋਨ ਜਿਹਾ, ਉਹ ਵਿੱਚ ਰਲਾਇਆ ਹੋਇਆ, ਉਹ ਵੀ ਇਹਦੇ ਵਾਸਤੇ ਹੁੰਦਾ, ਲੀਵਰ ਲੂਵਰ ਵਾਸਤੇ ਹੀ ਆ ਉਹ ਵੀ।
ਇਹ ਚ
ਉਹ ਵਿੱਚ ਦੋ ਸ਼ੀਸ਼ੀਆਂ ਰਲਾਈਆਂ ਨੇ ਇਹਦੇ, ਇਹ 50 ml ਦੇਣੀ ਆ ਇੱਕ ਡੰਗਰ ਨੂੰ।
ਬਸ ਠੀਕ ਹੈ, ਨਾਲ ਬੋਲੀ ਬੋਲਦੀ ਬਾਅਦ ਚ ਨਾ।
50 ਤੋਂ 45 ਦੇ ਵਿੱਚ ਵਿੱਚ ਮੈਂ 50 ਦੇ ਦਿੰਦਾ।
ਦੱਸ ਦੀ ਵਧੀਆ। ਪਤਾ ਲੱਗੂ।
ਆਹ ਹੁਣ 20-20 ml ਦੇਣੀ ਆ ਇੱਕ ਇੱਕ ਡੰਗਰ ਨੂੰ। ਮੈਂ ਆਪਣੇ ਲਗਾਤਾਰ ਹੀ ਦੇਈ ਜਾ, ਚਾਹੇ ਇੱਕ ਦਿਨ ਦੋ ਦਿਨ ਛੱਡ ਕੇ ਦੇ ਦੇ ਵਿੱਚ, ਪਹਿਲਾਂ ਲਗਾਤਾਰ ਦੇਵੇ, ਸੈੱਟ ਜਿਹਾ ਆ ਜਾਂਦਾ ਅੰਦਰ।
ਹੁਣ ਬਣ ਜੂਗੀ ਵੀਡੀਓ ਘੱਟੋ ਘੱਟ 15 ਮਿੰਟ ਦੀ, 15 ਪਲੱਸ।
ਕਈ ਵਾਰੀ ਕਿਸੇ ਦੇ ਡੰਗਰ ਘੱਟ ਖਾਂਦੇ ਨੇ। ਅਗਲਾ ਕਹਿੰਦਾ ਫੀਡ ਛੱਡਦਾ ਸਾਡਾ ਡੰਗਰ, ਫੀਡ ਨਹੀਂ ਖਾਂਦੇ ਹੈਗੇ, ਦਾਣਾ ਹੋ ਗਿਆ। ਆਹ ਸ਼ੁਰੂ ਕਰ ਦੇਵੇ ਦਵਾਈਆਂ, ਦਾਣਾ ਦਾ ਛੱਡ ਕੇ ਦਿਖਾਉਣ। ਮੇਰੇ ਅੱਗੇ ਬੜੀਆਂ ਜਾਂ ਸੂਪਾਂ ਦੀਆਂ ਸੀਗੀਆਂ, ਦਾਣਾ ਹੀ ਨਹੀਂ ਖਾਂਦੀਆਂ ਹੈਗੀਆਂ।
ਰੋਜ਼?
ਆਹ ਹੁਣ ਬੜੀਆਂ ਸੂਈਆਂ ਨੇ, ਵੀ ਆਲਾ ਕਿਸੇ ਨੇ ਦਾਣਾ ਛੱਡਿਆ ਹੋਵੇ ਨਾ, ਐ ਪੂਰੇ ਫਾਹੇ ਵੜਦੇ ਨੇ, ਖੁਰਲੀ ਸਾਫ਼ ਆ ਜਾਂਦੀ ਜਦੇ ਪਾਉਂਦੀ ਸਾਰ। ਅੱਗੇ ਖਾਂਦੀਆਂ ਨਹੀਂ ਸੀ, ਮੂਹਰੇ ਰੁਲੀ ਜਾਂਦਾ ਸੀਗਾ। ਉਹ ਨਹੀਂ।
ਮਤਲਬ ਫਾਇਦਾ ਆ ਇਹ ਚੀਜ਼ ਦਾ, ਵਧੀਆ, ਹਰੇਕ ਨੂੰ ਵਰਤਣੀ ਚਾਹੀਦੀ ਹੈ, ਨਾ ਕੋਈ ਨੁਕਸਾਨ ਆ, ਫਾਇਦੇ ਦੀ ਹੈ।
ਹਾਂ, ਵਧੀਆ ਗੱਲ ਆ।
52 ਤਾਂ ਵੈਸੇ ਵੀ ਡਾਕਟਰ ਕਹਿੰਦੇ ਨੇ ਵਧੀਆ ਚੀਜ਼ ਆ।
ਲੈ 50 ਉਹ ਵੀ ਲੀਵਰ ਦੀ ਨੇ ਵੀ ਆ। ਹੁਣ ਉਦੋਂ ਵਧੀਆ ਵਧੀਆ ਹੁਣ ਕੰਪੀਟੀਸ਼ਨ ਚੱਲਦਾ, ਕੋਈ ਨਹੀਂ ਮਾੜੀ ਆਉਂਦੀ ਹੈਗੀ, ਸਭ ਵਧੀਆ ਆਉਂਦੀਆਂ ਨੇ। ਹੁਣ ਅੱਗੇ ਹੁੰਦਾ ਸੀਗਾ ਵੀ ਕੰਪਨੀ ਦਾ ਮਾਲ ਵਧੀਆ ਹੁੰਦਾ, ਹੁਣ ਤਾਂ ਕੰਪੀਟੀਸ਼ਨ, ਹੁਣ ਤਾਂ ਹਰੇਕ ਚੀਜ਼ ਵਧੀਆ, ਹੁਣ ਤਾਂ ਲੋਕ ਸਮਝਦਾਰ ਹੋਏ ਹੋਏ ਨੇ ਸਭ, ਹਰੇਕ ਨੂੰ ਪਤਾ ਚੀਜ਼ ਦਾ, ਅਗਲਾ ਜਲੂਸ ਕੱਢ ਦਿੰਦਾ ਜਦ ਇਹ ਮਾੜੀ ਚੀਜ਼ ਹੋਵੇ। ਹੁਣ
ਬਾਕੀ ਮਾਲਕ ਨੇ ਵੀ ਦੇਖਣਾ ਆਪਾਂ ਕੀ ਚੀਜ਼ ਦੇ ਰਹੇ ਹਾਂ ਡੰਗਰ ਨੂੰ।
ਵਧੀਆ ਚੀਜ਼ ਦਿਓ ਆਪਣੀ ਯਾਰ। ਹੁਣ ਆਪਾਂ ਚੱਲ ਹੁਣ ਜਿਹੜਾ ਦਵਾਈਆਂ ਦਿੰਦੇ ਆ ਜਾਂ ਕੁਛ ਹੋਰਾ ਪਰਾਂ, ਉਹਨਾਂ ਦੁੱਧ ਦੇ ਵਿੱਚ ਵੀ ਫਾਇਦਾ ਹੁੰਦਾ। ਇਹ ਥੋੜ੍ਹੀ ਜਿਹਾ ਵੀ ਨਿਰਾ ਪਰਾ ਆਪਾਂ ਦਵਾਈਆਂ ਦੇਈਏ ਦੁੱਧ ਨਾਲ।
ਇੱਕ ਉਹ ਕੀ ਹਿਸਾਬ ਆ ਵੀ ਜਿਹੜਾ ਆਪਣੇ ਇੱਧਰਲੀ ਸਾਈਡ ਰੱਖ ਕੇ ਸਰਿੰਜ ਮਾਰਨੀ ਚਾਹੀਦੀ ਆ, ਨਾਲ ਰੱਖਣੀ ਚਾਹੀਦੀ ਆ ਵੀ ਸਾਹ ਵਾਲੀ ਨਾਲੀ ਚ ਨਾ ਚੱਲੇ ਜਾਵੇ।
ਗੱਭਣ ਗੁੱਬਣ ਰਹਿਣ ਦੇ ਖਾਊਗਾ ਡੰਗਰ ਤਕੜਾ ਹੋਊਗਾ ਤਾਂ ਹੀ ਦੁੱਧ ਵਧੀਆ ਦੇਣਗੀਆਂ।
ਹੈਗਾ ਕੋਈ ਚੱਕਰ ਕਾ ਕੋਈ ਚੱਕਰ ਨਹੀਂ? ਹੋਰ ਤਾਂ ਕੋਈ ਚੱਕਰ ਨਹੀਂ। ਕਈ ਲੋਕ ਪਾਉਂਦੇ ਨੇ ਇੱਕਣ ਯਾਰ।
ਨਹੀਂ ਹੁਣ ਮੈਂ ਕਿਹੜਾ
ਉਹ ਵੀ ਵਿੱਚੇ ਕਹਿ ਦੀ ਇਹ ਗੱਲ।
ਵੀ ਹੁਣ ਲੱਗਦਾ ਮਾੜਾ ਮੋਟਾ ਵੀ ਘੱਟ ਖਾਂਦੀ ਆ ਕੱਖ, ਉਹਨੂੰ ਦੇ ਦੀ ਆ 10-20 ਦਿਨ, ਫੇਰ ਰੋਕਦੀ ਆ, ਫੇਰ ਦੇ ਦੀ ਆ।
ਆਹੋ, ਸ਼ਾਰਟ ਬਣਾ
ਲਗਾਤਾਰ ਤਾਂ ਦੇਈ ਦੀ ਨਹੀਂ, ਲਗਾਤਾਰ ਜੇ ਆਪਾਂ ਹੁਣ ਦੇਈ ਜਾਈਏ ਫਿਰ ਤਾਂ ਲੀਵਰ ਦਵਾਈਆਂ 'ਤੇ ਹੀ ਲੱਗ ਜਾਣਾ।
ਲਗਾਤਾਰ ਵੀ ਨਹੀਂ ਦੇਣੀ ਚਾਹੀਦੀ ਆ।
ਇਹ ਇਹਦੇ ਬਾਰੇ ਫਿਰ ਲਹਿਦਾ ਬੋਲ ਦਾਂਗੇ ਹਨਾ, ਇਹ ਸ਼ਾਰਟ ਪਾ ਦਾਂਗੇ, ਜ਼ਿਆਦਾ ਵੀਡੀਓ ਪੈ ਗਈ
ਹਾਂ, ਜਿਵੇਂ ਆਪਾਂ ਨੂੰ ਸੈੱਟ ਲੱਗਦਾ, ਬਾਕੀ ਹੁਣ ਪਤਾ ਲੱਗੇ
ਹਾਂ,
ਇਹ ਤੋਂ ਬਾਅਦ ਸ਼ਾਰਟ ਪਾ ਦਾਂਗੇ।
ਜਾਂਦਾ ਡੰਗਰ ਦਾ ਵੀ ਕਿਵੇਂ ਕੀ ਖਾ ਰਿਹਾ ਉਹ।
ਹੁਣ ਗਰਮੀ ਦੇ ਵਿੱਚ ਹੁਣ ਆ ਜਾਣਾ, ਹੁਣ MG light ਆਉਂਦੀਆਂ ਪੀਪੀਆਂ, ਉਹ ਲਿਆਵੇ ਆਪਣੀਆਂ, ਉਹ ਲਿਆਵਾਂਗੇ ਪੀਪੀਆਂ, ਉਹ ਦਿਆ ਕਰਾਂਗੇ ਰੋਜ਼ ਇਹਨਾਂ ਨੂੰ MG।
ਹੂੰ
ਉਹ ਗਰਮੀ ਨਹੀਂ ਮੰਨਦੀਆਂ ਉਹਨਾਂ ਜਮਾਂ ਹੀ।
ਠੀਕ।
ਆਪਣੀਆਂ ਤਾਂ ਵੈਸੇ ਵੀ ਘੱਟ ਗਰਮੀ ਮੰਨਦੀਆਂ ਨੇ, ਬਾਹਲੀਆਂ ਨਲਾਵੇ ਨਾ ਇਹਨਾਂ ਨੂੰ ਗਰਮੀ 'ਚ ਯਾਰ। ਹੁਣ ਜੇ ਲੋਕ ਕਹਿੰਦੇ ਅਸੀਂ ਤਿੰਨ ਟਾਈਮ ਨਲਾਉਂਦੇ ਹਾਂ, ਸਾਡੀਆਂ ਬਹਿੜੀਆਂ ਫਿਰ ਗਰਮੀ ਮੰਨੀ ਜਾਂਦੀਆਂ ਨੇ। ਜਿੰਨੀਆਂ ਮਰਜ਼ੀ ਨਲਾਈ ਚੱਲ, ਗਰਮੀ ਤਾਂ ਮੰਨਣੀ ਉੱਧਰੋਂ ਵੱਧ ਮੰਨਦੀਆਂ ਨੇ ਗਰਮੀ ਨਲਾਇਆ ਡੰਗਰ। ਆਪਾਂ ਹੁਣ ਤੂੰ ਆਪਾਂ ਨਹਾਉਂਦੇ ਹਾਂ ਬਾਥਰੂਮ ਦੇ ਵਿੱਚ, ਕੱਪੜੇ ਵੀ ਨਹੀਂ ਪਾ ਹੁੰਦੇ, ਸਾਨੂੰ ਗਰਮੀ ਆ ਜਾਂਦੀ ਆ।
ਮੱਖੀ ਲੱਗਦੀ ਆ ਬਹੁਤ, ਇੱਕ ਮੱਖੀ ਬਹੁਤ ਲੱਗਦੀ।
ਮੱਖੀ ਮੱਛਰ ਬਹੁਤ ਆਉਂਦਾ, ਨਾਲੇ ਗਿੱਲਾ ਹੋ ਜਾਂਦਾ ਜਿਹੜਾ, ਮਟੈਟਸ ਬਹੁਤ ਫੈਲਦੀ ਆ।
ਗਿੱਲੇ ਨਾਲ ਵੱਧ ਨੁਕਸਾਨ ਨੇ।
ਮਟੈਟਸ ਪਾਣੀ ਨਾਲ ਤਾਂ ਵੱਧ ਲੱਗਦੀ ਆ, ਮਟੈਟਸ ਹੁੰਦੀ ਆ, ਕੀਟਾਣੂ ਪੈਦਾ ਹੋ ਜਾਂਦੇ ਨੇ।
ਹੂੰ, ਸਹੀ ਹੈ।
ਗੋਹਾ ਤਾਂ ਐਂਟੀਬਾਇਓਟਿਕ ਆ ਯਾਰ, ਗੋਹਾ ਤਾਂ ਇਹਨਾਂ ਦਾ ਪਿਸ਼ਾਬ ਡੰਗਰਾਂ ਦਾ ਐਂਟੀਬਾਇਓਟਿਕ ਆ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੈਗਾ, ਐਂਟੀਬਾਇਓਟਿਕ ਹੈ।
ਸਹੀ ਹੈ।
ਹੁਣ ਬਾਹਰਲੇ ਮੁਲਕਾਂ ਦੇ ਵਿੱਚ, ਆਹ ਇਟਲੀ ਉਟਲੀ ਦੇ ਵਿੱਚ ਜਿਹੜੇ ਫਾਰਮ ਵਾਲੇ ਨੇ, ਉਹ ਗੋਹਾ ਇਕੱਠਾ ਕਰੀ ਜਾਂਦੇ ਨੇ, ਉਹਨਾਂ ਕੋਲ ਮਸ਼ੀਨਾਂ ਇਹੋ ਜਿਹੀਆਂ ਨੇ, ਉਹ ਗੋਹਾ ਜਮਾਂ ਹੀ ਸੁਕਾ ਦਿੰਦੀਆਂ ਨੇ।
ਹੂੰ
ਉਹ ਜਾ ਕੇ ਉਹੀ ਡੰਗਰਾਂ ਹੇਠਾਂ ਫੇਰ ਖਿੰਡਾ ਦਿੰਦੇ ਨੇ, ਉਹ ਗੋਹਾ ਹੀ ਖਿੰਡਾ ਦਿੰਦੇ ਨੇ, ਉਹ ਫਿਰ ਇਕੱਠਾ ਕਰਦੇ ਨੇ, ਫਿਰ ਸੁਕਾ ਕੇ ਉਹਨੂੰ ਫਿਰ ਖਿੰਡਾ ਦਿੰਦੇ ਨੇ।
ਹੂੰ।
ਉਹ ਬੜੇ ਬੜੇ ਫਾਰਮ ਨੇ ਉੱਧਰ ਤਾਂ, ਬੜੇ ਵੱਡੇ ਨੇ।
ਇਹਦੇ ਬਾਰੇ ਵੀ ਬਾਅਦ ਚ ਦੱਸੀ ਵੀ ਇਹ 50-50 ml ਦਿੱਤੀ ਆ ਆਪਣੇ ਜਿਹੜਾ ਮਿਕਸ ਕੀਤਾ LA 52
ਬਾਕੀ ਨਾ ਜਿਹੜੇ ਦੇਣੀ ਆ ਦਵਾਈ ਕਦੇ ਵੀ ਇਹਨਾਂ ਜੇ ਕੋਈ ਵੀ ਨਾਲ ਨਾ ਚੀਜ਼ ਦੇਣੀ ਆਪਾਂ ਇਹਨਾਂ ਦੇ ਮੂੰਹ ਦੇ ਵਿੱਚ, ਇਹਨਾਂ ਦੀ ਜੀਭ ਨਾ ਦੱਬੋ ਕਦੇ ਵੀ।
ਵੀ ਇਹ ਡੇਲੀ ਦੇਈ ਦੀਆਂ ਨੇ, ਇਹਦੇ ਨਾਲ ਆਇਆ ਬਿਮਾਰੀਆਂ ਨਹੀਂ ਫੈਲਦੀਆਂ ਹੈਗੀਆਂ ਜਿਵੇਂ ਪਟੈਟਸ ਵਗੈਰਾ,
ਜੇ ਆਪਾਂ ਜੀਭ ਦੱਬ ਲੈਂਦੇ ਹਾਂ, ਫਿਰ ਨਾ ਕਈ ਵਾਰੀ ਸਿੱਧਾ ਹੀ ਸਾਹ ਵਾਲੀ ਨਾਲੀ ਚਲੇ ਜਾਂਦਾ, ਹੱਥੂ ਆ ਜਾਂਦਾ ਡੰਗਰ ਨੂੰ।
ਲੀਵਰ ਸਟਰੋਂਗ ਰਹਿੰਦਾ, ਉਹੀ ਗੱਲ।
ਹੱਥੂ ਆਉਣਾ ਬਹੁਤ ਮਾੜਾ, ਹੱਥੂ ਆ ਕੇ ਕਈ ਵਾਰੀ ਸਾਹ ਵਾਲੀ ਪੈਪ ਵਿੱਚ ਚਲੇ ਗਿਆ, ਹਾਂ, ਜਦੋਂ ਡੰਗਰ ਮਰ ਜਾਂਦਾ।
ਹੂੰ ਹੂੰ।
ਇਹਨਾਂ ਬਹੁਤ ਨੁਕਸਾਨ ਹੋ ਜਾਂਦੇ, ਬਹੁਤ ਲੋਕਾਂ ਦੇ ਡੰਗਰ ਮਰੇ ਨੇ ਇੱਕਣ। ਜੇ ਆਪਾਂ ਹੁਣ ਕਈ ਵਾਰੀ ਕਾੜੇ
ਸਹੀ ਹੈ।
ਸਹੀ ਆ।
ਕੂੜੇ ਦੇਣੇ ਨੇ, ਕਈ ਵਾਰੀ ਵੱਧ ਵੀ ਚੀਜ਼ਾਂ ਇਹੋ ਜਿਹੀਆਂ ਕੋਈ ਦੇਣਾ ਨਹੀਂ ਡੰਗਰ ਖਾਂਦਾ, ਬੋਤਲ ਵੱਢ ਲਓ ਯਾਰ, ਬੋਤਲ ਵੱਢ ਕੇ ਉਹਦਾ ਪੈਪ ਚਾੜ੍ਹ ਲਓ,
ਹੂੰ।
ਹੂੰ।
ਪੈਪ ਚਾੜ੍ਹ ਕੇ ਪੈਪ ਡੰਗਰ ਦੇ ਮੂੰਹ 'ਚ ਧੱਕ ਦਿਓ ਖਾਸਾ,
ਸਹੀ ਆ।
ਹਾਂ, ਉਹ ਬਹੁਤ ਵਧੀਆ ਚੀਜ਼ ਆ ਉਹ।
ਹੂੰ ਹੂੰ ਹੂੰ
ਉਹ ਪੈਪ ਧੱਕ ਦਿਓ ਮੂੰਹ 'ਚ, ਉਹਦੇ ਵਿੱਚ ਉੱਤੋਂ ਹੌਲੀ ਹੌਲੀ ਪਾਈ ਜਾਓ, ਐਂ ਵੀ ਨਹੀਂ ਇਕੱਠਾ ਹੀ ਪਾ ਦੇਣਾ,
ਹੂੰ ਹੂੰ ਹੂੰ।
ਹੂੰ।
ਹੈਂ ਹੈਂ ਪਾਈ ਜਾਓ, ਜਿੰਨਾ ਡੰਗਰ ਨਿਗਾਰੀ ਜਾਵੇ ਅੰਦਰ ਗਾਹਾਂ ਕਰੀ ਜਾਵੇ।
ਯਾਨੀ ਕਿ ਸਾਹ ਵਾਲੀ ਨਾਲੀ ਨੂੰ ਗਾਹਾਂ ਕੱਢ ਦੇਵੇ ਪੈਪ।
ਰੋਜ਼ ਇੱਕ ਇੱਕ ਨੂੰ ਦੇਈ ਜਾਵੇ। ਨਾ ਨਾ, ਮੂੰਹ 'ਚ ਪਾ ਦੇਵੇ ਬਸ, ਜੀਭ ਹਿੱਲੀ ਜਾਵੇ ਡੰਗਰ ਦੀ ਯਾਰ, ਕੁਛ ਨਹੀਂ ਹੁੰਦਾ ਹੈਗਾ।
ਹੂੰ।
ਬਸ ਦਵਾਈਆਂ ਦਵੂਈਆਂ ਦੇ ਤੀਆਂ, ਹੁਣ ਧਾਰਾਂ ਧੂਰਾਂ ਚੋਂਦੇ ਹਾਂ। ਅੱਜ ਇੱਕ ਮੌਸਮ ਵੀ ਖਰਾਬ ਆ, ਲਾਈਟ ਵੀ ਭੱਜ ਜਾਂਦੀ ਆ, ਨਾਲ ਹੱਥਾਂ ਨਾਲ ਚੋਣੀਆਂ ਪੈਂਦੀਆਂ ਨੇ। ਬਸ ਆਹੀ ਇਹਨਾਂ ਦੀ ਪ੍ਰੋਬਲਮ ਆ, ਥੋੜ੍ਹੀ ਜਿਹੀਆਂ ਪੈਰ ਹਿਲਾਉਂਦੀਆਂ ਨੇ ਵੱਧ ਇਹ, ਜਿਹੜੀਆਂ ਦੋ ਗੋਲੀਆਂ ਜਿਹੀਆਂ ਹੁੰਦੀਆਂ ਨੇ, ਪਰ ਇਹ ਰਿਪੀਟਰ ਰਪੂਟਰ ਕਦੇ ਨਹੀਂ ਹੋਈਆਂ ਹੈਗੀਆਂ। ਆਹ ਤੀਏ ਸੂਏ ਵੱਛੀ ਆ ਜਿਹੜੀ ਇੱਧਰਲੇ ਪਾਸੇ ਖੜ੍ਹੀ ਆ, ਜਿਹੜੀ ਚੋਂਦੇ, ਹਾਂ ਤੀਏ ਸੂਏ ਆ ਇਹ, ਝੋਟੇ ਵਰਗੀ ਪਈ ਆ, ਜਿੱਧਰ ਨੂੰ ਮਰਜ਼ੀ ਭਜਾ ਦੇ, ਨਾਲੇ ਇੱਕ ਜਗ੍ਹਾ ਖੜ੍ਹਦੀਆਂ ਨੇ, ਐਂ ਨਹੀਂ ਹੈਗਾ ਵੀ ਖੁੱਲ੍ਹੀਆਂ ਫਿਰਦੀਆਂ ਨੇ।
ਮਸ਼ੀਨ ਲੱਗੀ ਆ ਜਾਂ?
ਥੋੜ੍ਹਾ ਜਿਹਾ ਮਸ਼ੀਨ ਲੋਟ ਨਹੀਂ ਲਾਉਂਦਾ ਹੈਗਾ ਇਹ।
ਹੁਣ ਧਾਰਾਂ ਚੋ ਕੇ ਕੰਮ ਮੁੱਕ ਜਾਣਾ, ਸੰਭਰ ਸੰਭਰ ਕੇ ਸਾਫ਼ ਕਰ ਦੇਣਾ। ਇੱਧਰ ਮੈਂ ਹੱਥਾਂ ਨਾਲ ਚੋਣਾ, ਦੂਏ ਪਾਸੇ ਇੱਧਰ ਭਈਆ ਚੋਂਦਾ। ਮੈਨੂੰ ਦੁੱਧ ਵਾਲੇ ਸਾਜਰੇ ਆ ਜਾਂਦੇ ਨੇ, ਬੰਨ੍ਹ ਵਾਲੇ ਧਾਰਾਂ ਸਾਜਰੇ ਚੋਣੀਆਂ ਪੈਂਦੀਆਂ ਥੋੜ੍ਹੀਆਂ ਜਿਹੀਆਂ।
ਬਾਕੀ ਮੌਸਮ ਵੀ ਖਰਾਬ ਆ।
ਮੌਸਮ ਵੀ ਖਰਾਬ ਆ, ਲਾਈਟ ਵੀ ਭੱਜੀ ਹੋਈ, ਲਾਈਟ ਭੱਜੀ ਵੀ ਆ, ਪਹਿਲਾਂ ਹੀ ਭੱਜੀ ਇੱਕ ਦੋ ਵਾਰੀ। ਹੱਥਾਂ ਨਾਲ ਚੋ ਨਹੀਂ ਹੁੰਦੀਆਂ ਜਿਹੜੀਆਂ ਮਸ਼ੀਨ ਨਾਲ ਚੋਂਦੇ ਆਪਾਂ, ਪੈਰ ਮਾਰੀ ਜਾਂਦੀਆਂ ਨੇ, ਦੁੱਧ ਨਹੀਂ ਲਾਉਂਦੀਆਂ ਹੈਗੀਆਂ ਕਿਸੇ ਲੋਟ ਦਾ ਪੈਰ।
ਮਸ਼ੀਨ ਦਾ ਊਂ ਫਾਇਦਾ ਤਾਂ ਹੈ।
ਮਸ਼ੀਨ ਦਾ ਫਾਇਦਾ ਯਾਰ ਬਹੁਤ ਕੀ ਹੁੰਦਾ ਕੰਮ, ਮਸ਼ੀਨ ਤਾਂ ਬੰਦੇ ਨਾਲੋਂ ਤੇਜ਼ ਹੀ ਹੁੰਦੀ ਆ।
ਛੇਤੀ ਕੰਮ ਹੋ ਜਾਂਦਾ।
ਕੋਈ ਵੀ ਮਸ਼ੀਨ ਆ ਬੰਦੇ ਨਾਲੋਂ ਤੇਜ਼ ਹੀ ਚੱਲਦੀ ਆ। ਮਸ਼ੀਨਾਂ ਤਾਂ ਹੀ ਤਾਂ ਆਈਆਂ, ਬੰਦੇ ਦਾ ਕੰਮ ਹੀ ਖਤਮ ਕਰਤਾ ਮਸ਼ੀਨਾਂ ਨੇ। ਹੁਣ ਉੱਧਰ ਧਾਰਾਂ ਚੋਣ ਨੂੰ ਦੋ ਬੰਦੇ ਚਾਹੀਦੇ ਆ, ਨਹੀਂ ਕਿਤੇ ਇਕੱਲਾ ਹੀ ਬੰਦਾ ਚੋ ਲੈਂਦਾ ਮਸ਼ੀਨ ਨਾਲ।
ਜ਼ਿਆਦਾਤਰ ਦੁੱਧ ਬਾਨਾਂ 'ਤੇ ਹੀ ਸਹੀ ਰਹਿੰਦਾ ਵੈਸੇ ਤਾਂ ਜੇ ਦੇਖਿਆ ਜਾਵੇ।
ਵਧੀਆ ਪਾਣਾ ਬਾਨਾਂ 'ਤੇ ਪਾਓ, ਆਪਣਾ ਰੇਟ ਵਧੀਆ ਲਾਓ ਪੂਰਾ ਜਿੰਨਾ ਆਪਾਂ ਨੂੰ।
ਆਪਾਂ ਪਿਓਰ ਦੇਣਾ ਦੁੱਧ, ਐਂ ਥੋੜ੍ਹਾ ਵੀ ਮਿਲਾਵਟ ਆ ਜਾਂ ਕੁਛ
ਆਹੋ।
ਆਪਾਂ ਪਿਓਰ ਦੇਣਾ। ਹੁਣ ਲੋਕ ਡੈਰੀਆਂ ਡੂਰੀਆਂ ਵਾਲੇ, ਹੁਣ ਡੈਰੀਆਂ ਵਾਲੇ ਵੀ ਪਿੰਡਾਂ 'ਚ ਦੁੱਧ ਵਧੀਆ ਮਿਲਦਾ ਡੈਰੀਆਂ ਤੋਂ।
ਮਿਲਦਾ ਤਾਂ ਵਧੀਆ।
ਜਿਹੜੇ ਦੋਝੀ ਪਾਉਂਦੇ ਨੇ ਦੁੱਧ, ਗੁੱਸਾ ਵੀ ਨਾ ਕਰਨ, ਬਹੁਤ ਬਹੁਤੇ ਨਹੀਂ ਹੈਗੇ, ਜਾਣੀ ਕਿ ਮੰਨ ਲਾ ਵੀ ਤੂੰ ਜੇ 10 ਦੋਝੀ ਨੇ ਤਾਂ ਵਿੱਚ ਇੱਕੋ ਵੀ ਖਰਾਬ ਕਰਦਾ ਕੰਮ ਤਾਂ ਕਿੰਨਾ ਨੁਕਸਾਨ ਆ।
ਸਾਰਿਆਂ 'ਤੇ ਉਹ ਹੋ ਜਾਂਦਾ ਮਾਮਲਾ।
ਜੇ ਇੱਕ ਦੇ ਘਰੇ ਵੀ ਦੁੱਧ ਖਰਾਬ ਚਲੇ ਗਿਆ, ਅਗਲੇ ਨੇ ਕਹਿਣਾ ਦੋਝੀ ਦੁੱਧ ਮਾੜਾ ਦਿੰਦੇ ਨੇ।
ਹੂੰ।
ਇਹ ਚੀਜ਼ਾਂ ਦਾ ਬਹੁਤ ਉਹ ਆ। ਬਾਕੀ ਦੁੱਧ ਦੇ ਵਿੱਚ ਮਿਲਾਵਟ ਬਹੁਤ ਆ। ਦੁੱਧ ਦੇ ਵਿੱਚ ਜਿੰਨਾ ਕੋ ਮਰਜ਼ੀ ਮਿਲਾਈ ਜਾ, ਚਿੱਟਾ ਚਿੱਟਾ ਯਾਰ ਇਹਨਾਂ ਪਾਣੀ ਜਿੰਨਾ ਪਾਣੀ ਦਾ ਚੱਲ ਮੰਨਦੇ ਹਾਂ, ਹੁਣ ਦੋਝੀ ਮਿਲਾਵਟ ਕਰਦੇ ਨੇ, ਪਾਣੀ ਦੀ ਕਰ ਲੈਣ, ਕੋਈ ਗੱਲ ਨਹੀਂ ਹੈਗੀ। ਪਰ ਐਨ ਜਿਹੜੇ ਕੈਮੀਕਲ ਜਿਹੜੇ ਹਾਰਪਿਕ ਹੁਰਪਿਕ ਪਾ ਕੇ ਬਣਾਉਂਦੇ ਆ ਦੁੱਧ, ਹੋਰ ਲਟਰਮ ਪਟਰਮ ਪਾਊਡਰ ਪੂਡਰ ਪਾ ਕੇ ਬਣਾਉਂਦੇ ਨੇ, ਉਹ ਮਾੜੇ ਨੇ।
ਬਸ ਕੈਮੀਕਲ ਇਸ਼ੂ ਆਉਂਦੇ ਨੇ ਇਹਦੇ ਵਿੱਚ।
ਹੁਣ ਇੱਕ ਛੋਟੇ ਜਵਾਕ ਨੇ ਵੀ ਪੀਣਾ ਦੁੱਧ, ਜੰਮਦੇ ਨੇ, ਸਭ ਨੇ ਪੀਣਾ ਦੁੱਧ ਤਾਂ ਯਾਰ, ਦੁੱਧ ਦਾ ਬਹੁਤ ਉਹ ਆ।
ਹੂੰ। ਇਹ ਤਾਂ ਇੱਕ ਪਾਪ ਆ ਯਾਰ, ਜਦੋਂ ਆਪਾਂ ਕੋਈ ਚੀਜ਼ ਵਿੱਚ ਮਿਲਾਉਂਦੇ ਆ ਨਾ।
ਆਪ
ਆਪ ਵੀ ਪੀਣਾ, ਫਿਰ ਉਹ ਵੱਧ ਨੁਕਸਾਨ ਕਰੇ ਕਿਸੇ ਨੂੰ ਉਹ, ਇਹਦੇ ਨਾਲ ਤਾਂ ਕਰੋ ਹੀ ਨਾ।
ਕੋਈ ਹਾਂ ਯਾਰ ਵਧੀਆ ਚੀਜ਼ ਦਿਓ ਯਾਰ ਅਗਲੇ ਨੂੰ, ਪੈਸੇ ਵੱਧ ਲੈ ਲਓ ਅਗਲੇ ਤੋਂ।
ਹੂੰ। ਆ ਬਾਕੀ ਮਸ਼ੀਨ ਬਾਰੇ ਕੀ ਮਤਲਬ ਹਿਸਾਬ ਕਿਤਾਬ ਵੀ ਕਿੰਨੇ ਕੁ ਦੀ ਲੱਗ ਜਾਂਦੀ ਹੈ ਨਵੇਂ ਰੇਟ ਫਿਰ?
ਕਿਹੜੀ?
ਆਹ ਦੁੱਧ ਵਾਲੀ ਕੰਪਰੈਸ਼ਰ।
ਹਾਂ, ਇਹ ਤਾਂ ਹੁਣ ਮਹਿੰਗੀਆਂ ਹੋ ਗਈਆਂ ਬਹੁਤ।
ਹੂੰ।
ਪਹਿਲਾਂ ਰੇਟ ਘੱਟ ਸੀਆਂ, ਹੁਣ ਤਾਂ ਬਹੁਤ ਮਹਿੰਗੀਆਂ। ਬੈਂਸਨ ਦੀ ਮਸ਼ੀਨ ਤਾਂ ਹੁਣ ਮੈਨੂੰ ਲੱਗਦਾ ਲੱਖ ਰੁਪਈਏ ਤੋਂ ਪਾਰ ਆ।
ਅੱਛਾ।
ਪਹਿਲਾਂ ਇਹਦੇ ਵੇਰਕੇ ਨਾਲ ਕਨੈਕਟ ਕਰਕੇ ਲੈ ਲਵੇ, ਸਬਸਿਡੀ 'ਤੇ ਮਿਲ ਜਾਂਦੀਆਂ ਨੇ ਮਸ਼ੀਨਾਂ।
ਸਹੀ ਆ।
ਵੇਰਕੇ ਵਾਲੇ ਦਵਾ ਦਿੰਦੇ ਨੇ, ਵੇਰਕੇ 'ਚ ਆਉਂਦੀਆਂ ਨੇ ਮਸ਼ੀਨਾਂ। ਉੱਥੇ 25-30 ਹਜ਼ਾਰ, 40,000 ਤੱਕ ਮਿਲ ਜਾਂਦੀ ਹੁਣ ਮੈਨੂੰ ਲੱਗਦਾ। ਪਹਿਲਾਂ 25,000 ਦੀ ਮਿਲਦੀ ਆਪਾਂ ਲਈ ਸੀ।
ਖਰਾਬ ਖਰੂਬ ਤਾਂ ਛੇਤੀ ਇਹਨਾਂ ਦੀ ਕੰਪਰੈਸ਼ਰ ਆ, ਹਵਾ ਹੀ ਖਿੱਚਣੀ ਆ ਇਹਨੇ ਮਤਲਬ ਦੂਏ ਲੋਟ।
ਖਰਾਬ ਹੋ ਜਾਂਦੀ ਨਾ, ਪੰਪ ਖਰਾਬ ਹੋ ਜਾਂਦਾ। ਮਹਿੰਗਾ ਬਹੁਤ ਆ ਯਾਰ ਇਹ ਸਰਵਿਸ ਬਹੁਤ, ਚੀਜ਼ਾਂ ਬਹੁਤ ਮਹਿੰਗੀਆਂ ਨੇ ਇਹਨਾਂ ਦੀਆਂ ਮਸ਼ੀਨਾਂ ਦੀਆਂ।
ਹੂੰ। ਹੂੰ।
ਹੁਣ ਇਹ ਜਿਹੜੇ ਆਹ ਲਾਈਨਰ ਜਿਹੇ ਨੇ, ਇਹੀ ਮੈਂ ਕਹਿੰਦਾ 2000 ਦੇ ਪੈਂਦੇ ਆ ਜਿਹੜੇ ਥਣਾਂ ਨੂੰ ਲੱਗਦੇ ਲਾਈਨਰ।
ਹੂੰ ਹੂੰ।
ਉਹਦਾ ਬਹੁਤ ਚੀਜ਼ਾਂ ਮਹਿੰਗੀਆਂ ਨੇ ਇਹਦੀਆਂ।
ਇਹਦੀ ਸਫਾਈ ਵੀ ਪੂਰੀ ਰੱਖਣੀ ਪੈਂਦੀ ਆ ਨਾ।
ਸਫਾਈ ਬਹੁਤ, ਪੈਪਾਂ ਪੂਪਾਂ ਸਾਫ਼ ਕਰਨੀਆਂ ਪੈਂਦੀਆਂ ਨੇ, ਦੁੱਧ ਜੰਮ ਜਾਂਦਾ ਨਹੀਂ ਵਿੱਚ।
ਹੂੰ। ਸਫਾਈ ਮੇਨ ਤਾਂ ਸਫਾਈ ਓ ਆ ਯਾਰ, ਸਫਾਈ ਜ਼ਰੂਰੀ ਆ।
ਧੋ ਧੋ। ਸਫਾਈ ਤਾਂ ਸਭ ਤੋਂ ਵੱਧ ਜ਼ਰੂਰੀ ਹੈ ਯਾਰ। ਦੁੱਧ ਦੇ ਕੰਮ ਇਹਦਾ ਸਫਾਈ ਦਾ ਕੰਮ ਹੈ ਨਾ। ਹੁਣ ਜਿੰਨਾ ਮਰਜ਼ੀ ਗੰਦ ਮੰਦ ਖਿਲਾਈ ਜਾ ਇੱਥੇ ਲੋਕਾਂ ਨੂੰ, ਕਿਹੜਾ ਕਿਸੇ ਨੇ ਦੇਖਣ ਆਉਣਾ, ਚਾਹੇ ਥਣ ਵੀ ਨਾ ਧੋ।
ਹੂੰ ਹੂੰ। ਪਰ ਆਪਣਾ ਤਾਂ ਜ਼ਮੀਰ ਉਹ ਹੋ ਜਾਂਦਾ ਨਾ।
ਆਪਣਾ ਤਾਂ ਇਜਾਜ਼ਤ ਨਹੀਂ ਦਿੰਦਾ ਇਹ ਜ਼ਮੀਰ ਦਾ ਕੰਮ ਨੂੰ, ਜਿੰਨਾ ਮਰਜ਼ੀ ਉਹ ਕਰੀ ਚੱਲ ਯਾਰ। ਲੋਕ ਤਾਂ ਭਾਈ ਵਿੱਚ ਵਿੱਚ ਤਾਂ ਬਹੁਤ ਸਫਾਈ ਰੱਖਦੇ ਅਗਲੇ, ਬੜੇ ਫਾਰਮ ਵਾਲੇ ਤਾਂ ਬਹੁਤ ਸਫਾਈ ਰੱਖਦੇ ਨੇ।
ਹੂੰ।
ਉਹਦੇ ਨਾਲ ਕੀ ਹੁੰਦਾ, ਉਹ ਹੱਥ ਪੂੰਝਣ ਨਾਲ ਉਹਨੂੰ ਕੀ ਕਹਿੰਦੇ ਆ,
ਸੈਨੀਟਾਈਜ਼ਰ ਵਗੈਰਾ ਸਾਰਾ ਕੁਛ।
ਉਹ ਦੂਏ ਦਵਾ ਆਪਣੇ ਦਵਾਈਆਂ ਦਵੂਈਆਂ ਵੀ ਬਹੁਤ ਲਾਉਂਦੇ ਆ ਥਣਾਂ ਨੂੰ, ਉਹ ਨੈਪਕਿਨ ਨਾਲ ਥਣ ਸਾਫ਼ ਕਰਦੇ ਨੇ ਉਹ ਤਾਂ, ਧੋ ਕੇ ਥਣ ਨੈਪਕਿਨ ਨਾਲ ਸਾਫ਼ ਕਰਦੇ ਆ ਮਗਰੋਂ।
ਹੂੰ ਹੂੰ। ਸਹੀ ਹੈ।
ਉਹ ਬਹੁਤ ਸਫਾਈ ਰੱਖਦੇ ਨੇ। ਚੱਲ ਫਿਰ ਹੁਣ ਚੋ ਕੇ ਧਾਰਾਂ ਦੇਖਦੇ ਹਾਂ ਅਗਲਾ ਕੰਮ। ਹੁਣ ਲਾਈਟ ਵੀ ਭੱਜੂਗੀ।
ਮੌਸਮ ਖਰਾਬ ਹੁੰਦਾ ਜਾ ਰਿਹਾ।
ਹੱਥਾਂ ਨਾਲ ਚੋਣੀਆਂ ਪੈਣੀਆਂ ਨੇ ਇੱਕ ਤਾਂ।
ਕਣਕਾਂ ਖੜੀਆਂ ਨੇ ਇੱਧਰ, ਮੌਸਮ ਖਰਾਬ ਹੋਈ ਜਾਂਦਾ।
ਹੋਰ ਯਾਰ, ਕਣਕਾਂ ਲੈ ਬਹੁਤ ਪਈਆਂ ਨੇ ਵੱਢਣ ਨੂੰ।
ਹਜੇ ਤੱਕ ਟਾਵੀਂ ਟਾਵੀਂ ਵੱਢੀ ਆ ਲੋਕਾਂ ਨੇ ਕਣਕ ਕਿਤੇ ਕਿਤੇ।
ਲੈ ਹਲੇ ਤਾਂ ਕੰਮ ਬਹੁਤ ਪਿਆ, ਹਲੇ ਕਦੇ ਮੁੱਕ ਗਿਆ ਯਾਰ ਕੰਮ ਹੁਣ।
ਸਟਾਰਟ ਹੋਇਆ ਹਜੇ ਤਾਂ ਕਣਕਾਂ ਦਾ।
ਹਾਲੇ ਤਾਂ ਸਟਾਰਟ ਹੋਇਆ ਯਾਰ।
ਹਾਂ, ਹਜੇ ਦੁੱਧ ਹੈ ਨਿਕਲਣਾ ਹੀ ਵਿੱਚੋਂ ਪਰ।
ਤਾਂ ਮੈਂ ਕਹਿੰਦਾ 70% ਕਣਕ ਖੜ੍ਹੀ ਆ।
ਹੂੰ, ਖੜੀ ਆ।
ਬਾਕੀ ਯਾਰ ਗੋਲਿਆਂ ਨੇ ਬਹੁਤ ਨੁਕਸਾਨ ਕਰਤਾ ਕਈ ਜਗ੍ਹਾ 'ਤੇ, ਕਈ ਪਿੰਡਾਂ ਦੇ ਵਿੱਚ ਤਾਂ ਤਬਾਹ ਕਰਤੀਆਂ ਕਣਕਾਂ।
ਹਾਂ।
ਹਾਂ, ਹੁਣ ਆਹ ਇੱਕ ਗੱਲ ਹੋਰ ਆ, ਹੁਣ ਆਪਾਂ ਮਸ਼ੀਨ ਨਾਲ ਧਾਰ ਚੋਂਦੇ ਹਾਂ, ਅਗਲਾ ਚੋ ਕੇ ਗਾਹਾਂ ਲੰਘ ਜਾਂਦਾ।
ਹੂੰ।
ਜਿਹੜਾ ਮਾੜਾ ਮੋਟਾ ਦੁੱਧ ਰਹਿ ਜਾਂਦਾ ਥਣਾਂ 'ਚ ਕੱਢ ਲਵੇ ਸਾਰਾ ਹੀ, ਛੱਡੇ ਨਾ ਜਮਾਂ ਹੀ, ਧਾਰ ਧਾਰ ਚੋ ਲਵੇ।
ਅੱਛਾ।
ਇਹ ਨਾ ਜੇ ਹੁਣ ਆਪਾਂ ਦੁੱਧ ਛੱਡ ਕੇ ਉੱਕਣ ਮਾੜਾ ਮੋਟਾ ਰਹਿ ਗਿਆ, ਉਹਨਾਂ ਫਿਰ ਦੁੱਧ ਵਿੱਚ ਥਣਾਂ ਦੇ ਰਹਿ ਜਾਂਦਾ, ਉਹ ਮਟੈਟਸ ਹੋਣ ਦੇ ਬਹੁਤ ਚਾਂਸ ਨੇ ਜੀ। ਨਾ ਛੱਡੇ ਨਾ ਦੁੱਧ ਸਾਰਾ ਚੋ ਲਵੇ ਵਿੱਚ ਚਾਹੇ।
ਹੂੰ। ਹਾਂ, ਮਸ਼ੀਨ 'ਚ ਇੰਨਾ ਵੀ ਨਹੀਂ ਖਿੱਚਦੀ ਹੈਗੀ, ਜਿਹੜਾ ਹੱਥੀਂ ਕੰਮ ਲਾਸਟ ਕੰਮ ਆ।
ਮੈਂ ਅਸੀਂ ਜਿਹੜਾ ਰਹਿ ਜਾਂਦਾ ਮਾੜਾ ਮੋਟਾ ਡੋਕੇ ਜੇ ਮਗਰੋਂ ਆਪਣਾ ਯਾਰ, ਅਸੀਂ ਕਦੇ ਵੀ ਜਦੋਂ ਦੀ ਮਸ਼ੀਨ ਲਈ ਆ, ਹਰੇਕ ਡੰਗਰ ਦੇ ਮਗਰੋਂ ਦੇਖਣਾ ਹੀ ਦੇਖਣਾ ਵੀ ਦੁੱਧ ਰਿਹਾ ਨਹੀਂ, ਇੱਕੇ ਧਾਰ ਰਹੀ ਉਹ ਵੀ ਚੋਣਾ,
ਹੂੰ। ਸਹੀ ਆ।
ਪਾ ਕੇ ਗਿਆ ਸੀ ਭਰ ਲੈਂਦਾ ਬੰਦਾ ਵਿੱਚ।
ਕੇਅਰ ਆ ਜ਼ਰੂਰੀ, ਨਹੀਂ ਤਾਂ ਫਿਰ।
ਚਾਹੇ ਇੱਕ ਧਾਰ ਆ ਯਾਰ, ਉਹ ਵੀ ਕੱਢ ਲੈਣੀ ਆ, ਕੁਛ ਨਹੀਂ ਹੁੰਦਾ ਹੈਗਾ, 2 ਮਿੰਟ ਵੱਧ ਲੱਗ ਜਾਣਗੇ।
ਹਾਂ ਹਾਂ, ਦੋ ਬੰਦੇ
ਸਹੀ ਆ।
ਮਸ਼ੀਨ ਨੇ ਹੁਣ ਕਿਹੜਾ ਵਿਚਾਰੀ ਨੇ ਉਹ ਕਰਨਾ, ਡੋਕੇ ਚੋਣੇ, ਹੁਣ ਖਿੱਚ ਖਿੱਚ ਕੇ ਚੋਣਾ ਦੁੱਧ ਉੱਤੋਂ ਧਾਣਾ ਆਪਾਂ ਦੇਖਣਾ।
ਹੂੰ।
ਮੈਂ ਤਾਂ ਹੁਣ ਇੱਕ ਕਦੇ ਨਹੀਂ ਛੱਡਿਆ ਹੈਗਾ ਯਾਰ ਇੱਕ ਤੌਕਾ ਵੀ ਦੁੱਧ ਦਾ।
ਹਾਂ।
ਵਧੀਆ।
ਸਾਰਾ ਐਨ ਨਿਚੋੜਦੀ ਆ। ਇੱਕ ਵਾਰੀ, ਇੱਕ ਵਾਰੀ ਖਾਲੀ ਕਰ ਦੋ ਸਮਾਰ ਕੇ ਯਾਰ ਹਣਾ, ਤੇ ਬਿਮਾਰੀ ਨਹੀਂ ਫੈਲਦੀ ਹੈਗੀ।
ਆਪਣਾ ਹੀ ਫਾਇਦਾ ਇਹਦੇ ਵਿੱਚ ਵੀ ਆਏਂ ਆ, ਬਾਅਦ ਚ ਫਿਰ ਖੇਚਲਾਂ ਕਰਦੇ ਫਿਰਦੇ, ਡਾਕਟਰ ਬੁਲਾਉਂਦੇ ਆ, ਉਹ ਵੱਧਦਾ ਹੀ ਵੱਧਦਾ ਕਿ ਨਹੀਂ।
ਹਾਂ, ਫਿਰ ਥਣ ਖਰਾਬ ਹੋ ਜਾਂਦੇ ਨੇ ਫਿਰ ਬੰਦਾ।
ਥਣ ਖਰਾਬ ਹੋ ਜਾ, ਬੈੜੀ ਓ ਖਰਾਬ ਹੋਈ ਆ ਕਾਫੀ ਨਾ।
ਯਾਰ ਬੈੜੀ ਦੇਖ, ਮੈਂਸ ਦਾ ਥਣ ਖਰਾਬ ਹੋ ਜੂਗਾ, ਮੈਂਸ ਤਾਂ ਵਿਕ ਜਾਂਦੀ ਆ।
ਹੂੰ। ਵਿਕ ਜਾਂਦੀ ਆ।
ਮੈਂਸ ਤਾਂ ਮੰਨ ਮੈਸ ਤਾਂ ਜੇ ਮੰਨ ਲਾ ਲੱਖ ਰੁਪਈਏ ਦੀ ਆ ਤਾਂ ਉਹ 70,000 ਦੀ ਵਿਕ ਜੂਗੀ।
ਉਹਨੇ ਫਿਰ ਵੀ ਮੁੱਲ ਦੇ ਜਾਣਾ। ਹੂੰ।
ਠੀਕ ਆ। ਵਹਿੜੀ ਜੇ ਲੱਖ ਰੁਪਈਏ ਦੀ ਆ ਤਾਂ ਵਹਿੜੀ ਨੇ 15,000 ਦੀ ਰਹਿ ਜਾਣਾ, 15-20 ਹਜ਼ਾਰ ਦੀ ਵਹਿੜੀ ਦਾ ਥਣ ਖਰਾਬ ਹੋ ਗਿਆ।
ਹੂੰ।
ਵਹਿੜੀਆਂ ਦਾ ਬਹੁਤ ਉਹ ਹੁੰਦਾ ਚ ਪੰਗਾ।
ਹੂੰ। ਵਹਿੜੀਆਂ ਦਾ ਤਾਂ ਬਾਹਲਾ ਨੁਕਸਾਨ ਹੁੰਦਾ ਯਾਰ, ਇਹਦੇ ਤਾਂ ਥੋੜ੍ਹਾ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ।
ਵਹਿੜੀਆਂ ਕੰਡਵੇਂ ਹੋ ਜਾਂਦੀਆਂ, ਥਣ ਖਰਾਬ ਹੋ ਗਿਆ, ਵਹਿੜੀ ਕੰਡਮ ਆ ਬਸ।
ਹੂੰ।
ਵਹਿੜੀ ਦਾ ਤਾਂ ਭੱਜ ਸਾਡਾ ਕੰਮ ਵੀ ਮੁੱਕ ਗਿਆ ਸਾਰਾ ਅਤੇ ਅਸੀਂ ਹੁਣ ਬਲੌਗ ਵੀ ਕਰਨ ਲੱਗੇ ਹਾਂ ਸਮਾਪਤ। ਸਾਡਾ channel OTAL FARM VLOG subscribe ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਦੱਸਿਓ ਸਾਨੂੰ ਵੀ ਕਿੱਦਾਂ ਦਾ ਲੱਗਿਆ ਬਲੌਗ। ਸਾਡੀਆਂ ਕਮੀਆਂ ਦੱਸਿਓ ਵੀ ਕਿਵੇਂ ਆ। ਹਲੇ ਥੋੜ੍ਹਾ ਥੋੜ੍ਹਾ ਗਾਹਾਂ ਗਾਹਾਂ ਇੰਪਰੂਵਮੈਂਟ ਹੋਊਗੀ, ਬੋਲਣ 'ਚ ਵੀ ਪਤਾ ਲੱਗੂਗਾ, ਗੱਲਾਂ ਵੀ ਤਾਂ ਗਾਹਾਂ ਸਾਨੂੰ ਹਿਸਾਬ ਵੀ ਆ ਜਾਣਾ ਬੋਲਣ ਦਾ ਹੌਲੀ ਹੌਲੀ। ਕੋਈ ਵੀ ਕੰਮ ਆ ਹੌਲੀ ਹੌਲੀ ਕਰਕੇ ਪਤਾ ਲੱਗਦਾ ਵਿੱਚ ਵੜ ਕੇ। ਜਾਣੀ ਅਸੀਂ ਆਪਣਾ 100% ਦੇਵਾਂਗੇ, ਤੁਸੀਂ ਵੀ ਆਪਣਾ 100% ਸਾਨੂੰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡਾ ਚੈਨਲ ਸ਼ੇਅਰ ਕਰਿਓ, ਲਾਈਕ ਕਰਿਓ। ਬਹੁਤ ਬਹੁਤ ਧੰਨਵਾਦ।